ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇਹ ਅਰੋਗਤਾ ਜੀ, ਤੇ ਸਾਡੇ ਬਾਪੂ ਨੂੰ ਵੀ ਬਖਸ਼ ਦੇਵੇ, ਕਰ ਦੇਵੇ ਕਿਰਪਾ। ਹੁਣ ਤਾਂ ਆਇਆ ਹੋਇਆ ਵੀ ਅਹ, ਇੱਕ ਵੀ ਕਹਿਣ ਦਾ ਭਾਵ ਵੀ ਜੇਲ੍ਹ ਕੱਟਣ ਵਾਲਾ ਕੰਮ ਹੋ ਗਿਆ। ਬਾਹਰ ਨਿਕਲਦੇ ਆ ਤੇ ਗਰਮੀ, ਅੰਦਰ ਬਹਿ ਬਹਿ ਕੇ ਊਂ ਅੱਕ ਗਏ।
ਪੱਕੀ ਗੱਲ ਹੈ।
ਸੰਦੀਪ ਕੋਲ ਤਾਂ ਮੰਜਾ ਹੈਗਾ ਉੱਧਰ, ਮੇਰੇ ਕੋਲ ਤਾਂ ਕੁਰਸੀ ਉਹ ਆ, ਇਹਦੇ ਪਰ ਉੱਧਰ ਨੂੰ ਗਿਰ ਜਾਂਦਾ, ਇਹਦੇ ਪਰ ਉੱਧਰ ਨੂੰ ਗਿਰ ਜਾਂਦਾ।
ਹੁਣ ਤਾਂ ਹੁਣ ਤਾਂ ਜੇਲ੍ਹ ਵਾਲਾ ਕੰਮ।
ਡਾਕਟਰ ਕੋਲ ਡਾਕਟਰ ਆਇਆ, ਡਾਕਟਰ ਨੂੰ ਬਸ ਅੱਜ ਸਾਜਰੇ ਸਾਜਰੇ ਗੇੜਾ ਮਾਰ ਗਿਆ ਜੀ। ਅੱਜ ਅਹ ਸ਼ਨੀਵਾਰ ਨੂੰ ਸਮਝ ਲਓ ਵੀ ਅਹ ਡਾਕਟਰ ਸਾਹਿਬ ਚੰਡੀਗੜ੍ਹ ਜਾਂਦੇ ਆ, ਸੀਨੀਅਰ ਡਾਕਟਰ ਜਿਨ੍ਹਾਂ ਨਾਲ ਇਹਨਾਂ ਨੇ ਮਤਲਬ ਡਾਕਟਰ ਕੀਤੀ ਵੀ ਆ, ਉਹਨਾਂ ਨਾਲ ਕਲਾਸਾਂ ਕਲੂਸਾਂ ਜਿਹੀਆਂ ਆਪਣੀਆਂ ਕਰਦੇ ਹੋਣੇ, ਕੋਈ ਮੀਟ ਅਪ ਕਰਦੇ ਹੋਣੇ ਉਹਨਾਂ ਨਾਲ ਗੱਲਬਾਤ, ਤੇ ਉਹ ਆ ਕੇ ਗੇੜਾ ਮਾਰ ਗਏ। ਜਿਹੜਾ ਬਲੱਡ ਵਾਲਾ ਸਿਲਸਿਲਾ ਸੀ, ਪਹਿਲਾਂ ਤਾਂ ਰਾਤ ਦਾ ਕਹਿ ਗਏ ਸੀ ਵੀ ਕੱਲ੍ਹ ਨੂੰ ਬਲੱਡ ਅਰੇਂਜ ਕਰਨਾ, ਮੈਨੂੰ ਤਾਂ ਬਿਪਤਾ ਖੜੀ ਹੋ ਗਈ ਸੀ। ਇੱਕ ਆਪਣਾ ਸ਼ਹਿਰ ਹੋਵੇ ਬੰਦਾ ਸੌ ਹੀਲਾ ਕਰ ਲੈਂਦਾ ਜੀ ਵੀ ਬਲੱਡ ਜੇ ਮੈਨੂੰ ਆਪਣੇ ਸ਼ਹਿਰ 'ਚ ਚਾਹੇ ਸਣੇ ਚਾਰ ਬੋਤਲਾਂ ਦੀ ਵੀ ਲੋੜ ਪੈ ਜਾਵੇ, ਹੈਂ, ਹੱਲ ਹੋ ਜਾਊਗਾ। ਹੁਣ ਬੈਠੇ ਅਸੀਂ ਬੇਗਾਨੇ ਸ਼ਹਿਰ ਦੇ ਵਿੱਚ ਆ। ਕੱਲ੍ਹ ਮੈਨੂੰ ਡਾਕਟਰ ਕਹਿ ਗਿਆ ਸੀ, ਕਹਿੰਦਾ ਵੀ ਬਲੱਡ ਦਾ ਤਾਂ ਅਰੇਂਜਮੈਂਟ ਕਰਨਾ ਪੈਣਾ, ਇੱਕ ਕੋਈ ਰਣਜੀਤ ਖੰਨਾ ਹੋਸਪਿਟਲ ਹੋਣਾ ਵੀ ਉੱਥੇ ਤੇ ਤੈਨੂੰ ਬਲੱਡ ਮਿਲ ਜਾਣਾ, ਅਹ ਵੀ ਸਰਕਾਰੂ ਬਲੱਡ ਬੈਂਕ ਵੀ ਹੈਗਾ। ਚੱਲ ਮਾਂ ਵੀ ਮੈਨੂੰ ਸੈਂਪਲ ਸੁੰਪਲ ਦਾ ਦੇ ਦਿਓ। ਕਹਿੰਦੇ ਇੱਕ ਸੈਂਪਲ ਇਹਨਾਂ ਨੇ ਕੱਲ੍ਹ ਲਿੱਤਾ ਸੀ ਬਲੱਡ ਦਾ ਜੀ, ਉਹਦੇ 'ਚ ਬਲੱਡ ਦੇ ਵਿੱਚ ਇਨਫੈਕਸ਼ਨ ਅਜੇ ਘਟੀ ਨਹੀਂ ਹੈਗੀ। ਫਿਰ ਡਾਕਟਰ ਦੇ ਗਿਆ ਜੀ ਇਹਦੇ ਜਵਾਬ, ਕਹਿੰਦਾ ਵੀ ਜਦ ਤੱਕ ਇਨਫੈਕਸ਼ਨ ਨਹੀਂ ਘਟਦੀ ਹੈਗੀ, ਵੀ ਜਦ ਤੱਕ ਬਲੱਡ ਅਸੀਂ ਚੜ੍ਹਾ ਨਹੀਂ ਸਕਦੇ, ਵੀ ਥੋੜ੍ਹਾ ਜਿਹਾ ਇਨਫੈਕਸ਼ਨ 'ਤੇ ਕੰਟਰੋਲ ਜਿਹਾ ਹੋ ਜਾਵੇ ਵੀ ਫਿਰ ਬਲੱਡ ਚੜ੍ਹਾਉਂਗੇ। ਫਿਰ ਮੈਂ ਤਾਂ ਰਾਤ ਦਾ ਜੀ ਬਹੁਤ ਆਪਣੀਆਂ ਘੋੜੇ ਦੌੜਾਏ ਵੇ ਸੀ, ਰਾਤ ਇੱਕ ਵਜੇ ਤੱਕ ਨੀਂਦ ਨਹੀਂ ਆਈ, ਟੈਨਸ਼ਨ ਹੋ ਗਈ ਦਿਮਾਗ ਨੂੰ ਵੀ ਕੱਲ੍ਹ ਨੂੰ ਬਲੱਡ ਲੈਣ ਜਾਣਾ ਹੈ। ਇਹ ਬਲੱਡ ਦਾ ਵੀ ਸਿਲਸਿਲਾ ਹੁੰਦਾ, ਇਹ ਲੋਕ ਕਹੀ ਤਾਂ ਜਾਂਦੇ ਵੀ ਮੁੱਲ ਵੇਚਦੇ ਆ, ਇਹ ਕਰਦੇ ਆ, ਉਹ ਕਰਦੇ ਆ, ਪਰ ਉਹਦੀ ਕੁਛ ਫੀਸ ਹੁੰਦੀ ਆ ਹਜ਼ਾਰ ਬਾਰਾਂ ਸੌ ਰੁਪਏ। ਜੇ ਆਪਾਂ ਬਲੱਡ ਲੈ ਕੇ ਆਉਂਦੇ ਨਾ ਤਾਂ ਹਜ਼ਾਰ ਬਾਰਾਂ ਸੌ ਰੁਪਏ ਦੇਣਾ ਪੈਂਦਾ, ਕਿ ਉਹ ਜਿਹੜਾ ਬਲੱਡ ਲੱਤਾ ਪਾਉਂਦਾ, ਚਾਹੇ ਮੇਰੀ ਲੱਤਾ, ਕੋਈ ਵੀ ਸਰੀਰ ਅੱਜ ਕੱਲ੍ਹ ਦੇ ਸਮੇਂ 'ਚ ਇਹੋ ਜਿਹਾ ਹੈ ਨਹੀਂ ਵੀ ਜਿਹੜਾ ਹੰਡਰਡ ਪਰਸੈਂਟ ਸਹੀ ਹੋਵੇ। ਕੋਈ ਨਾ ਕੋਈ ਦਿੱਕਤ ਸਰੀਰ ਦੇ ਵਿੱਚ, ਕਿਸੇ ਦੇ ਸੈੱਲ ਘਟੇ ਵੇ, ਕਿਸੇ ਦਾ ਕੁਛ ਵਧਿਆ ਵਾ, ਕਿਸੇ ਦਾ ਕੁਛ। ਉਹ ਖੂਨ ਨੂੰ ਸੁਧਾਰਨ ਵਾਸਤੇ ਜਿਹੜਾ ਖਰਚਾ ਹੁੰਦਾ, ਟੈਸਟ ਕਰਨ ਵਾਸਤੇ ਖਰਚਾ ਹੁੰਦਾ। ਜਿਵੇਂ ਹੁਣ ਡੈਡੀ ਦਾ ਲੈ ਕੇ ਗਏ ਜੀ ਟੈਸਟ ਉਹ ਬਲੱਡ ਦਾ ਉੱਦਣ, ਹਜ਼ਾਰ ਰੁਪਏ ਉਹਨਾਂ ਨੇ ਲੈ ਲਿਆ। ਉਹਦੇ 'ਚ ਕੀ ਦੱਸਿਆ ਉਹਨਾਂ ਨੇ, ਕਿੰਨੇ ਗ੍ਰਾਮ ਖੂਨ ਆ, ਟੀ ਐਲ ਸੀ ਕਿੱਥੇ ਆ, ਹੋਰ ਇਨਫੈਕਸ਼ਨ ਕੀ, ਯੂਰਨ ਦਾ ਵਿੱਚ ਸਾਰਾ ਕੁਛ ਹਜ਼ਾਰ ਕੁ ਰੁਪਏ ਦੇ ਵਿੱਚ ਉਹਨਾਂ ਨੇ ਦੱਸਿਆ। ਪਰ ਜਿਹੜੇ ਬਲੱਡ ਦੇ ਇਕੱਲੇ ਸੈੱਲਾਂ ਦੇ ਟੈਸਟ ਜੇ ਉਹ, ਉਹਨਾਂ ਦਾ ਤਾਂ ਖਰਚਾ ਬਹੁਤ ਆ। ਇੱਕ ਵਾਰ ਕੈਂਪ ਲਵਾਇਆ ਸੀ, ਕੈਂਪ ਦੇ ਵਿੱਚ ਦੱਸਿਆ ਜੀ ਸਾਢੇ ਸੱਤ ਹਜ਼ਾਰ, ਦੋ ਹਜ਼ਾਰ ਤਿੰਨ ਚਾਰ ਦੀ ਗੱਲ ਆ, ਪਤਾ ਨਹੀਂ ਹੁਣ ਡਾਕਟਰ ਮੇ ਵੀ ਗਲਤ ਦੱਸ ਕੇ ਗਿਆ ਹੋਵੇ ਤਾਂ ਮੈਂ ਇਹਦੇ ਬਾਰੇ ਮੇਰੀ ਪੁਸ਼ਟੀ ਕੋਈ ਨਹੀਂ ਹੈਗੀ, ਵੀ ਉਹ ਕਹਿੰਦਾ ਸਾਢੇ ਸੱਤ ਹਜ਼ਾਰ ਦੇ ਟੈਸਟ ਟੈਸਟ ਹੁੰਦੇ ਇੱਕ ਬਲੱਡ ਕਲੀਅਰ ਕਰਨ ਵਾਸਤੇ ਸਾਰਾ ਕੁਛ।
ਹਾਂ ਵੀ ਤਾਂ ਜਾ ਕੇ ਅਗਲੇ ਬੰਦੇ ਤੇ ਚੜ੍ਹਨਾ, ਫਿਰ ਉਹਨੂੰ ਮਿਲਾਉਣ ਦੀ ਵੀ ਪ- ਪ੍ਰਤੀਕਿਰਿਆ ਹੁੰਦੀ ਹੈ ਵੀ ਡੈਡੀ ਦਾ ਜੇ ਖੂਨ ਲੈ ਕੇ ਆਉਣਾ ਤਾਂ ਡੈਡੀ ਦੇ ਖੂਨ ਨਾਲ ਮਿਲਾ ਕੇ ਖੂਨ ਦੇਣਾ ਉਹਨਾਂ ਨੇ, ਆਇਓ ਨਹੀਂ ਦੇ ਦੇਣਾ ਚੱਕ ਕੇ ਵੀ ਆਹ ਲੈ ਲਓ ਜੀ ਖੂਨ। ਜਿਵੇਂ ਮੇਰਾ ਏ ਬੀ ਪੋਜ਼ੀਟਿਵ ਹੈ, ਵੀ ਏ ਬੀ ਪੋਜ਼ੀਟਿਵ ਦਾ ਹੋਰ ਖੂਨ ਆ ਗਿਆ, ਉਹ ਚੱਕ ਕੇ ਦੇ ਦੇਣਾ। ਉਹਨਾਂ ਨੂੰ ਮਿਲਾਉਣਾ ਆਪਸ ਦੇ ਵਿੱਚ, ਤਾਂ ਜਾ ਕੇ ਬਲੱਡ ਮਿਲਦਾ। ਰਾਤ ਇੱਕ ਵਜੇ ਤੱਕ ਮੈਂ ਸੋਚੀ ਗਿਆ ਵੀ ਜੇ ਉਹਨਾਂ ਨੇ ਡੋਨਰ ਮੰਗ ਲਿਆ, ਵਿਕਰਮ ਸਿੰਘ ਤੈਨੂੰ ਤਾਂ ਪਹਿਲੀ ਚੱਕਰ ਆਉਂਦੇ ਆ, ਕਿਆ ਕਰੂੰਗਾ? ਹਾਂ, ਤੇਰੀ ਤਾਂ ਧਰਤੀ ਪਹਿਲੇ ਹਿੱਲਦਾ ਉਰੇ, ਹੁਣ ਕੀ ਧਿਆਨ ਨਾਲ ਕਿਹਨੂੰ ਮਾਸੜ ਕਹੂਗਾ, ਕੁਝ ਨਹੀਂ ਪਤਾ ਲੱਗਦਾ। ਫਿਰ ਤਾਂ ਤਾਂ ਕੰਮ ਉਲਝਿਆ ਵਾ ਹੁੰਦਾ, ਫਿਰ ਇੱਕ ਨਹੀਂ ਉਲਝਿਆ ਰਹਿੰਦਾ। ਤੇ ਕੁਛ ਜੋ ਨੈਚੁਰਲ ਹੁੰਦਾ ਨਾ, ਉਹ ਨੈਚੁਰਲ ਹੀ ਹੁੰਦਾ ਜੀ। ਜਿਵੇਂ ਹੁਣ ਉਰੇ ਨਹਾਉਣ ਨੂੰ ਪਾਣੀ ਨਾ ਜੀ, ਪਤਾ ਨਹੀਂ ਕਿੱਥੇ ਦੇ ਸੇਵ ਕਰਿਆ ਵਾ ਹੋਣਾ, ਬੋਰ ਹੈ ਨਹੀਂ ਹੈ ਪਤਾ ਨਹੀਂ, ਪਾਣੀ ਗਰਮ ਹੈ। ਹਾਂ, ਤੇ ਹੁਣ ਸੰਦੀਪ ਵੀ ਵਿੱਚ, ਰੀਤ, ਇਹ ਤਾਂ ਵਿਚਾਰੇ ਕੱਲ੍ਹ ਨਹਾ ਵੀ ਲਏ ਤੇ ਮੈਂ ਨਹੀਂ ਨਹਾਤਾ ਜੀ, ਮੈਂ ਤਾਂ ਐਵੇਂ ਝੂਠ ਬੋਲਾਂ। ਮੈਂ ਅੱਜ ਨਹਾਉਣ ਦੀ ਮੇਰੀ ਪੂਰੀ ਪਲੈਨਿੰਗ ਆ। ਡੈਡੀ, ਕਿਆ ਚੱਕਰ ਹੋ ਗਿਆ ਹੁਣ? ਚਲੋ ਮਿਲਦਾ ਜੀ ਬਾਅਦ ਚ। ਮਿਲੋ ਜੀ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਆ ਪ੍ਰੋਗਰਾਮ ਆ ਹੁਣ ਤੁਹਾਡਾ?
ਮੈਂ ਤਾਂ ਕਹਿੰਦੀ ਆਪਾਂ ਘਰੇ ਜਾ ਆਉਂਦੇ ਆ ਭੱਜ ਕੇ, ਨਾਲੇ ਨਹਾਏ ਆਉਂਦੇ, ਨਾਲੇ ਜਿਹੜੇ ਕੱਪੜੇ ਧੋਣੇ ਵਾਲੇ ਉੱਥੇ ਰੱਖਿਆ ਆਉਂਦੇ।
ਹਾਂ, ਘਰ ਕਤ
ਸੁਰਿੰਦਰ ਦਾ ਵੀ ਫੋਨ ਆਇਆ ਤਾਂ ਕਹਿੰਦੀ ਵੀ ਅਸੀਂ ਆਲੂ ਵਾਲੇ ਪਰੌਂਠੇ ਬਣਾਉਣੇ ਆ।
ਹੂੰ ਫਿਰ ਤਾਂ ਫਿਰ ਵਿਕਰਮ ਸਿੰਘ ਨੂੰ ਫਸਾ ਲਿਆ ਇਹਨਾਂ ਨੇ ਜਾਲ 'ਚ। ਵਿਕਰਮ ਸਿੰਘ ਜਵਾਬ
ਨਹੀਂ ਨਹੀਂ, ਲੱਗੀ ਬਾਜਾ ਮੈਂ ਆਲੂ ਵਾਲੇ ਪਰੌਂਠੇ ਨੇ ਵਿੱਕੀ ਸੀ ਤਾਂ ਮੂੰਹ ਕਦ ਚੁੱਪ ਹੋ ਗਿਆ।
ਹੈਂ, ਮੈਂ ਸੋਚਣ ਲੱਗ ਗਿਆ ਇੰਨੇ 'ਚ।
ਬਸ ਇਹਦਾ ਜੀ ਕਰਦਾ ਵਾ।
ਹੈਂ।
ਹੈਂ, ਜੀ ਤਾਂ ਡੈਡੀ ਦਾ ਵੀ ਕਰਦਾ, ਕੱਲ੍ਹ ਦਾ ਕਹੀ ਜਾਂਦਾ,
ਚੱਲ ਹਾਂ, ਇਹ ਖਾ ਲਈ। ਨਾ,
ਕੱਲ ਕਹੇ ਨਾ ਨਾ ਨਾ, ਪੂਰੀਆਂ ਦਾ ਕਿਤੇ ਲੰਗਰ ਤਾਂ ਨੀ ਲੱਗਿਆ ਹੋਇਆ, ਲਿਆ ਦੇ ਮੈਨੂੰ।
ਕੱਲ੍ਹ ਕਹ ਬ੍ਰੈਡ। ਹਾਂ, ਹੁਣ ਮਾਤਾ ਦਾ ਚਾਲਾ ਚੱਲਦਾ ਨਾ, ਉਹਦੇ ਕਰਕੇ ਲੰਗਰ ਲੱਗੇ ਪਏ ਆ।
ਉਹ ਇੱਕ ਹੀ ਰੋਟੀ ਖਾ ਕੇ ਕੇ ਮੈਂ ਤਾਂ ਕਿਹਾ ਚੱਲ ਜੇ ਪੂਰੀ ਵਾਲਾ ਲੱਗੇ ਦੋ ਖਾਧੀਆਂ ਵੀ ਜਾਂਦੀਆਂ।
ਹਾਂ,
ਖਾਏ ਨਹੀਂ ਰੋਟੀ ਖਾ ਲਈ ਇੱਕ ਹੀ ਆ।
ਉਹ ਚੱਲ ਹੁਣ ਜੇ ਜਿਹੜੇ ਪ੍ਰੋਬਲਮ ਦੇ ਵਿੱਚ ਤੂੰ ਫਸਿਆ ਹੋਇਆ, ਉਸ ਹਿਸਾਬ ਨਾਲ ਤਾਂ ਹੁਣ ਜੀ ਇੱਕ ਵੀ ਖਾ ਹੋ ਜਾਵੇ ਉਹੀ ਬਹੁਤ ਆ।
ਸਹੀ ਗੱਲ, ਸਹੀ ਗੱਲ ਹੈ।
ਹਾਂ
ਦੋ ਖਾਂਦਾ ਘਰ,
ਪਰ ਫੇਰ ਵੀ ਡੈਡੀ ਨੇ ਵਧੀਆ ਜਿੱਦਣ ਦਾ ਆਇਆ ਖਾ ਰਿਹਾ ਰੋਟੀ।
ਹਾਂ ਹਾਂ,
ਆ ਕੱਲ ਰਾਤ ਇੱਕ ਜ਼ਰੂਰ ਖਾਧੀ ਆ।
ਦੋ ਘਰ ਘਰ ਦੋ ਹੀ ਖਾਂਦਾ ਰਹੇ ਦੋ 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 ਉਹ ਟਾਈਮ, ਦੋ ਉਹ ਟਾਈਮ।
ਚੱਲ ਇਹਨੂੰ ਪੋਚਾ ਲਾ ਲੈਣ ਦੇ, ਫੇਰ ਮਿਲਦੇ ਆ ਜੀ ਇੱਕ ਵਾਰ। ਲਓ ਜੀ, ਉਰੇ ਪੋਚਾ ਗਿਆ ਲੱਗ, ਕਮਰੇ ਦਾ ਬਣਾਤਾ ਸਵਰਗ, ਫਰਨੈਲ ਦੀ ਖੁਸ਼ਬੂ ਆ ਰਹੀ ਹੈ।
ਹਾਂ,
ਥੋੜੀ ਦੇਰ ਤੱਕ ਰੀਤ ਨੇ ਪਾ ਦੇਣਾ ਜੀ ਆਪਣਾ ਤਾਂ।
ਚੱਲ ਹੁਣ ਨਿਆਣਿਆਂ ਨਾਲ ਤਾਂ ਭਾਈ ਆਈ ਕੁਛ ਆ।
ਇਹ ਹੁੰਦਾ ਹੀ ਹੈ।
ਸਾਡਾ ਜੀ ਇੱਕ ਪਰਸੋਂ ਜਿੱਦਣ ਆਏ ਤੇ ਕਮਰਾ ਚੇਂਜ ਕਰਤਾ ਤਾ ਇਹਨਾਂ ਨੇ, ਪਹਿਲਾਂ ਇੱਥੇ ਹੀ ਆਏ ਸੀ ਸੀ ਉਹ ਤੋਂ ਬਾਅਦ ਜਿਹੜੇ ਕਮਰੇ 'ਚ ਲੈ ਕੇ ਗਏ ਉੱਥੇ ਤਾਂ ਜਾ ਕੇ ਕੁਛ ਹੋਰ ਹੀ ਬਣ ਗਿਆ ਸਾਡਾ ਹਾਲਾਤ। ਉੱਥੇ ਤਾਂ
ਫੇਰ ਨਹੀਂ ਤੀ ਅਸੀਂ ਰਾਤ ਰਹਿੰਦੇ ਕੱਲ, ਅਸੀਂ ਤਾਂ ਚਲੇ ਜਾਣਾ ਤਾਂ ਕੱਲ
ਅਸੀਂ ਤਾਂ ਛੁੱਟੀ ਲਈ ਉਰੇ ਤਾਂ ਕੋਈ ਤੈਨੂੰ ਡੈਡੀ ਇਕੱਲੇ ਨੂੰ ਛੱਡ ਕੇ ਫੜਨ ਹੋ ਜਾਣਾ ਤਾ ਘਰ।
ਹਾਂ,
ਘਰ ਨੂੰ ਚਲੇ ਜਾਣਾ ਤਾਂ।
ਅੱਛਾ।
ਐਂ ਤਾਂ ਹੁਣ ਠੀਕ ਹੈ ਡੈਡੀ, ਹੈ ਨਾ?
ਹੂੰ, ਬਸ ਫਰਕ ਹੈ
ਹੈਗਾ ਠੀਕ ਆ, ਖੁੱਲ੍ਹ ਕੇ ਬੋਲ ਯਾਰ।
ਨਾ, ਫਰਕ ਹੈ ਹੀ ਨਾ।
ਆ ਫਿਰ ਉਹ ਡਰ ਤਾਂ ਹੁਣ ਕਿਹੜਾ ਡਾਕਟਰ ਖੜਾ ਹੋ ਰਿਹਾ ਵੀ ਤੇ ਜੇ ਤੂੰ ਢਿੱਲਾ ਬੋਲੂਗਾ ਤੇਰੇ ਟੀਕਾ ਲਵਾ ਦੇਣਾ ਕੋਈ।
ਨਾ ਡਾਕਟਰ ਠੀਕ ਹੈ ਨਾ, ਠੀਕ ਹੈ ਅੱਗੇ ਨਾਲੋਂ।
ਹਾਂ,
ਠੀਕ ਹੈ ਜੱਟ।
ਹਾਂ,
ਨਾ ਹੁਣ ਮੈਨੂੰ ਇਹ ਦੱਸ, ਤੇਰੀ ਨੂੰਹ ਰਾਣੀ ਪਰੌਂਠਿਆਂ ਦਾ ਲਾਲਚ ਜ਼ਿਆਦਾ ਦੇਈ ਜਾਂਦੀ ਤੇ ਤੇਰੀ ਧੀ ਵੀ ਕਹੀ ਜਾਂਦੀ ਪਰੌਂਠੇ ਪਰੌਂਠੇ, ਜੇ ਕਿਆ ਕਰਾਂ?
ਆਲੂ ਵਾਲੇ ਪਰੌਂਠੇ ਬਣਾਏ ਹੋਏ ਅੱਜ।
ਤੁਹਾਡੀ ਮਰਜ਼ੀ ਹੈ ਤਾਂ ਤੁਹਾਨੂੰ ਕਹੀ, ਜੇ ਤੁਹਾਡਾ ਦਾ ਹੈ ਪ੍ਰੇਮ ਤੁਹਾਨੂੰ ਤਾਂ ਬਣਾ ਰਹੀ ਹੈ, ਮੈਨੂੰ ਤਾਂ ਤੇ ਮੇਰੇ ਤੋਂ ਵਿੱਚੇ ਨਾ ਦੋ
ਹੈਂ, ਆਵਾਜ਼ ਕਾਹਤੋਂ ਨਹੀਂ ਨਿਕਲਦੀ?
ਹੈ।
ਆਜਾ ਨਾ, ਉਹ ਬੰਦਾ ਖਿੜਿਆ ਨਹੀਂ, ਚਾਹ ਇੱਕ ਹੀ ਕੱਪ ਪੀਤਾ,
ਅੱਛਾ ਅੱਛਾ,
ਤਾਂ
ਦੁਪਹਿਰ ਤੱਕ ਬੰਦਾ ਖਿੜੂਗਾ।
ਹਾਂ, ਇਹ ਗੱਲ ਬਣੀ ਨਹੀਂ ਹੈ।
ਗੱਲ ਤਾਂ ਬਣੂਗੀ, ਟੈਨਸ਼ਨ ਨਹੀਂ ਲੈਣੀ ਹੈਗੀ।
ਗੱਲ ਬਣਾਉਣ ਲਈ ਵੀ ਗੱਲ ਦਾ ਟੌਂਕਾ ਚਾਹੀਦਾ ਹੈ।
ਅਹ
ਚੱਲੀਏ ਫਿਰ ਆਪਾਂ, ਜਾਨ ਚ
ਹਾਂ,
ਚੱਲਦੇ ਆ।
ਭਲਾਈ ਆ।
ਇਹ ਉਹ ਬੰਦੇ
ਪਰੌਂਠੇ ਠੰਡੇ।
ਮੈਂ ਤਾਂ ਦੇਖ ਆਪਣੇ ਕੱਪੜੇ ਕੱਢ ਲਿਆ ਤਾਂ ਦੇਖ ਮੈਂ ਵੀ ਅੱਜ ਇਸ਼ਨਾਨ ਕਰਕੇ।
ਕੋਲ ਜਾਇਆ ਦੇਖ ਕੇ ਆਏ ਬੰਦੇ ਹੈ ਵਿੱਕੀ, ਜਿਹੜਾ ਉਹ ਬੰਦਾ ਤੇਰਾ ਉੱਥੇ ਆ ਮੰਡੀ ਵਾਲਾ।
ਹਾਂਜੀ, ਉਹ ਤਾਂ ਹੁਣ ਹੈਗੇ ਆ। ਹੁਣ ਮੈਂ ਪਤਾ ਕਿਆ, ਮੈਂ ਦੇਖ ਉਰੇ ਆਪਣੇ ਜਾਣ ਪਛਾਣ ਤਾਂ ਬਥੇਰੇ ਆ, ਪਰ ਮੈਂ ਚਾਹੁੰਦਾ ਵੀ ਕਿਸੇ ਪਰ ਵਜ਼ਨ ਜੇ ਨਾ ਬਣੀ, ਕਿਆ ਫਾਇਦਾ।
ਹਾਂ, ਬੰਦਾ
ਹਾਂ, ਪਿਛਲੀ ਵਾਰ ਤਾਂ ਚੱਲ ਉਹ ਜਦ ਪਿਛਲੀ ਵਾਰ ਆਏ ਤਾਂ ਆਪਣੇ ਬਥੇਰੇ ਉਹ ਕਰਿਆ ਉਹਨਾਂ ਨੇ ਸੇਵਾ ਪਾਣੀ, ਚੱਲ ਫਿਰ ਵੀ ਕਿਤੇ ਨਹੀਂ ਆਪਣਾ।
ਨਾ ਬਹੁਤ
ਮੈਂ ਤਾਂ ਸੰਦੀਪ ਨੂੰ ਕਹੀ ਜਾਂਦਾ ਵੀ ਇੱਥੇ ਨਾ ਲਾ ਪਰੌਂਠੇ, ਇੱਥੇ ਸਸਤੇ ਪੈ ਜਾਣੇ, ਪਰ ਇਹ ਮੈਨੂੰ ਲੱਗਦਾ ਨਹੀਂ ਹੈਗਾ ਵੀ ਇਹ ਮੇਰਾ ਖਰਚਾ ਕਰਾ ਕੇ ਹਟੂਗੀ।
ਜਾਣਾ ਘਰ ਨੂੰ, ਮੈਨੂੰ ਕੰਮ ਆ ਖਮਾਣੋ ਵੀ ਥੋੜਾ ਜਿਹਾ।
ਹਾਂ, ਉਹ ਜੀ ਨਹੀਂ। ਅੱਛਾ, ਖਮਾਣੋ ਕੋ ਹੁਣ ਖਮਾਣੋ ਵੀ ਜਾਣਾ ਪੈਣਾ। ਹਾਏ ਵੇ,
ਪਹਿਲਾਂ ਘਰ ਮਾ ਘਰੇ ਜਾਣਾ, ਪਹਿਲਾਂ
ਪਹਿਲਾਂ ਘਰੇ ਜਾਈ ਖਾਣ ਬਸ।
ਪਹਿਲਾਂ ਘਰੇ ਜਾਣਾ, ਨਹਾਉਣਾ ਧੋਣਾ, ਵਿੱਕੀ ਨੂੰ ਪਰੌਂਠੇ ਖਵਾਉਣੇ ਆ।
ਇੱਕ ਬਰਸ ਛੱਡਿਆ ਹੀ ਘਰ, ਮੈਂ ਸਵੇਰੇ ਜਾਂ ਸੈਰ ਕਰਕੇ ਦੁਕਾਨ ਨਹੀਂ ਖੁੱਲ੍ਹੀ ਤੀ ਕੋਈ, ਨਹੀਂ ਮੈਂ ਕੋਲਗੇਟ ਔਰ ਬਰਸ ਲਿਆਉਣੇ ਤੇ।
ਚਲੋ ਫਿਰ ਕੋਈ ਨਾ।
ਇੱਕ ਚਾਹ ਵਾਲਾ, ਆਹ ਚਾਹ ਵਾਲਾ ਵਿਚਾਰਾ ਪੁੰਨ ਖੱਟਦਾ, ਉਹ ਉਹ ਆ ਜਾਂਦਾ ਸਾਢੇ ਕੁ ਪੰਜ ਵਜੇ।
ਉਹ ਪਤਾ ਉਹਨੂੰ ਵੀ ਜਿਹੜੇ ਦੋ ਤਿੰਨ ਅਮਲੀ ਬੈਠੇ ਆ ਚਾਹਾਂ ਦੇ,
ਹਾਂ,
ਨਾ ਉਹ ਵੀ ਹੌਸਪੀਟਲ ਕਰਕੇ ਆਉਂਦਾ, ਉਹਨੂੰ ਪਤਾ ਵੀ ਇੱਥੇ ਸਾਜਰੇ ਸਾਰੇ ਮਰੀਜ਼ ਉੱਠ ਖੜ੍ਹਦੇ ਆ, ਵੀ ਚਾਹ ਤਾਂ ਉਹਨਾਂ ਨੂੰ ਜ਼ਰੂਰੀ ਚਾਹੀਦੀ ਆ।
ਫਿਰ ਉਹਨਾਂ ਨੇ। ਪ੍ਰੀਤਾ, ਪਾ ਭੈਣੇ ਚੱਪਲਾਂ
ਬਾਕੀ ਉਹਨਾਂ ਨੂੰ ਪਤਾ ਵੀ ਸੰਦੀਪ ਰਾ ਵਰਗੇ ਅਮਲੀ ਆਏ ਵੇ ਉਰੇ।
ਉਹ
ਪਾ।
ਪੁੱਪ, ਅੱਜ ਤਾਂ ਤੇਰੀ ਵੀ ਵਰਦੀ ਨਹੀਂ ਬਦਲੀ। ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਪੁੱਤ ਇੱਧਰ।
ਹੁਣ ਉੱਥੇ ਜਾ ਕੇ ਬਦਲੂੰਗੀ।
ਉਹ ਪੁੱਤ, ਹਾਲਤ ਦੇਖ ਲਓ ਇਹਦੀ। ਉਹ ਪੁੱਤ, ਸਤਿ ਸ੍ਰੀ ਅਕਾਲ ਤਾਂ ਪਾ ਦੇ, ਬੁਲਾ ਦੇ ਫਿਰ ਉਰੀ ਛੱਡ ਦੇਵਾਂ ਤੈਨੂੰ।
ਸਾਂਭ ਰੱਖਣੀ ਆ ਯਾਰ। ਨਾ ਜਾਣਾ ਹੈ ਮਾਮ, ਨਹਾਉਣ ਜਾਣਾ ਕਿ ਭੰਬਲੀ ਨਹੀਂ
ਚੱਲ ਫਿਰ ਮਾਲਾ ਮਾਲਾ ਛੱਡਿਆ ਮੈਨੂੰ, ਮਾਲਾ ਛੱਡਿਆ ਆਉਣਾ। ਉਹ ਵੀ ਕਹੀ ਜਾਂਦੇ ਸਾਡਾ ਦਿਲ ਨਹੀਂ ਲੱਗਦਾ ਵੀਡੀਓ ਕਾਲ ਚ ਜਦੇ ਰਾਜੇ ਨੂੰ ਜਾਣਾ ਮਾਲਾ ਨੂੰ।
ਜਾਣਾ ਪੁੱਤ।
ਕਾਹਤੇ ਕਿਆ ਗੱਲ, ਕਾਹਤੇ ਨਹੀਂ ਜਾਣਾ?
ਇਹ ਨਾਨੇ ਨੂੰ ਦਵਾਈ ਦਵਾਉਣਾ ਹੀ ਆ।
ਉਹ
ਕਹਦੇ ਹਜਾ ਹਟਾ, ਇਹ ਵੀ ਨਹੀਂ ਖਿੜੀ।
ਰੋਟੀ ਆ ਗਈ ਰੋਟੀ।
ਹਾਂ
ਇਹ ਨਹਾ ਕੇ ਸੀਸੁਰ ਬਹਾ ਕੇ ਫੇਰ ਖਿੜਦੀ ਆ।
ਹੂੰ
ਮੇਰੇ ਮੰਗਣਾ
ਚਾਹ ਤਾਂ ਇਹਨੇ ਪੀ ਲਈ ਪਰ
ਹਾਂ
ਅਮਲੀ, ਮੇਰੇ ਮੰਗਣ ਅਮਲੀ ਮੰਗਣ ਨਸ਼ਾ ਨਹੀਂ ਹੋਇਆ,
ਖਿੜੀ ਨਹੀਂ। ਨਹਾ ਕੇ ਖਿੜਦੀ ਐ, ਫੇਰ ਨਾ ਕਿਸੇ ਨੂੰ ਟਿਕਣ ਦੇਗੀ।
ਹਾਂ।
ਫੇਰ ਹੋਊਗਾ ਕਰੰਟ ਹੈ।
ਹੁਣ ਤੈਨੂੰ ਡੈਡੀ ਇਹ ਦੱਸ ਵੀ ਤੈਨੂੰ ਏਸੀ ਚੱਲਦਾ ਛੱਡ ਦਈਏ, ਪੱਖਾ ਚੱਲਦਾ ਛੱਡ ਦਈਏ?
ਜਾ ਰਹੇ ਆ, ਪੱਕਾ ਛੱਡ ਦੋ।
ਜਿਹੜਾ ਪੱਖਾ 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 ਇਸ ਦੇ ਤੋਂ
ਹਾਂ ਹਾਂ, ਕਿਆ ਕਹਿੰਦੀ?
ਪੱਖਾ ਲਾ ਲਓ।
ਕਹਿੰਦੀ ਮੈਂ ਏਸੀ ਲਾਉਣੀ ਆ, ਪੱਖਾ ਨਹੀਂ ਲਾਉਂਦੀ।
ਹਾਂ,
ਜਿਹੜੇ ਆ ਪ੍ਰਸ਼ਾਦੇ ਬਚੇ ਪਏ ਆ
ਇਹੀ ਲੈ ਜਾਓ ਉੱਥੇ, ਮੈਂ ਗੈਂ ਖਾ ਲੂਗੀ। ਬਸ ਇਹੀ ਬਚਦੇ ਆ ਸਬਜੀ।
ਫਿਰ ਲੈ ਜੋ, ਤਾਂ ਤੈਂ ਜਾਣਾ ਹੀ ਹੈ ਨਾਲ, ਸਬਜ਼ੀ ਵੀ ਚੱਕ ਲਾ।
ਹਾਂ ਪੁੱਤ,
ਉਹ ਉੱਥੇ ਪਾਏ ਬੰਦਰ ਸਾਰਿਆਂ ਦੇ।
ਇਹਦੇ 'ਚ ਰੱਖ ਲਾ। Mix veg,
ਮੈਂ
ਓਏ
mix veg pack ਕਰਾ ਕੇ ਲਈ ਜੀ ਸੰਦੀਪ ਰਾਤ।
ਲੈ ਨਹੀਂ, ਮੈਂ ਡੈਡੀ ਕੱਲੀ ਗਈ ਸੀ, ਮੈਂ ਕੱਲੀ ਗਈ ਸੀ।
ਮਿਕਸ ਵੈਜ 'ਚ ਕਿਹਾ ਤਾਂ ਗੋਭੀ ਆਲੂ ਬਸ, ਗੋਭੀ ਆਲੂ ਐਂਡ ਮਟਰ ਬਸ।
ਆਓ ਬਸ ਕਰ,
ਆ ਸ਼ਿਮਲਾ ਮੈਂ।
ਚੱਲ ਆ ਤਾਂ ਆ ਜਾ, ਇੱਧਰ ਆ ਜਾ, ਕਰੰਟ ਵੀ ਮਾਰਦਾ ਹੁੰਦਾ ਹੈ।
ਬਸ ਕਰ ਕੁੜੀ, ਨਾ ਛੇੜ ਇਹਨੂੰ।
ਆਇਆ। ਚਾਬੀ ਕੱਪੜੇ ਚੱਕ ਲੈ, ਚੱਕ, ਚੱਲ ਚੱਲੀਏ ਫਿਰ।
ਬਣ ਗਈ
ਚਾਬੀ ਕਿੱਥੇ ਆ?
ਚਾਬੀ ਮੇਰੀ ਜੇਬ 'ਚ ਹੈ ਗੱਡੀ ਦੀ, ਕਿੱਥੇ ਹੋਣੀ ਹੋਰ। ਚੱਲ ਡੈਡੀ, ਡੈਡੀ ਕੋਲ ਪਾਣੀ ਦੀ ਬੋਤਲ ਤਾਂ ਰੱਖ ਦੇ, ਹੈਗੀ ਆ।
ਹਾਂ ਡੈਡੀ, ਮੈਂ ਫੋਨ ਕਰ ਲਈ ਜੇ ਕੋਈ ਲੋੜ ਹੋਈ ਰੋਟੀ ਤੇਰੀ, ਅਸੀਂ ਇੱਥੇ ਤੇ ਲਿਆਉਂ ਰੋਟੀ।
ਹੈ ਰੋਟੀ ਤਾਂ ਲੈ ਆਇਓ, ਚਲੋ ਰੋਟੀ
ਆਹੋ, ਅਸੀਂ ਬਸ ਆਏ ਘੰਟੇ ਤੱਕ।
ਕੋਈ ਨਹੀਂ, ਘੰਟਾ ਡੇਢ ਘੰਟਾ ਲੱਗੂ ਹੈ। ਅੱਠ ਵਜੇ, ਨੌ ਵਜੇ ਆ ਜਾਣਾ।
ਪੱਖਾ ਚਲਾ ਦੇ।
ਆਪਣਾ ਜੇ ਤਾਂ ਬਿਸਕੁਟ ਨਮਕੀਨ ਖਾਣਾ।
ਮੈਂ ਕੁਝ ਨਹੀਂ ਖਾਣਾ, ਨਾ ਮੇਰੀ ਆਦਤ ਹੈ, ਨਾ ਮੈਂ ਖਾ ਸਕਦਾ।
ਹਾਂ ਚਲ
ਚਲ ਠੀਕ ਹੈ,
ਗਿਆਰਾਂ ਵਜੇ ਤੱਕ ਕੁਝ ਨਹੀਂ ਖਾਣਾ।
ਠੀਕ,
ਉਹ ਵੀ ਮੈਂ ਘਰ ਵੀ ਗਿਆਰਾਂ ਵਜੇ ਰੋਟੀ ਖਾਂਦਾ।
ਚਲ
ਠੀਕ ਹੈ,
ਹਾਂ, ਮੈਂ ਨਹੀਂ ਖਾਂਦਾ ਕੁਛ।
ਚਲੋ ਠੀਕ ਹੈ ਫਿਰ ਡੈਡੀ,
ਚੰਗਾ ਜੀ,
ਜੇ ਕੋਈ ਗੜਬੜ ਹੋਈ ਫੋਨ ਕਰ ਦੀ।
ਕੋਈ ਨਹੀਂ।
ਹਜੇ ਤਿਆਰੀ ਚੱਲ ਰਹੀ ਜੀ ਇੱਧਰ ਉੱਪਰ ਤਾਂ ਹਸਪੀਟਲ ਦੀ ਸੀ, ਉੱਪਰਲੀ ਸਾਈਡ ਕਮਰਾ ਮਿਲ ਗਿਆ ਸਾਨੂੰ।
ਲਿਫਟ ਚਲਾਉਣੀ ਆ।
ਹਾਂ ਕਿਆ ਕਰਤਾ ਇਹਦਾ? ਖੰਘ ਦੇਖ ਲੈ ਪੀ ਪੀ ਕੇ ਠੰਡੇ। ਤੇਰੀਆਂ ਬੂਆ ਸਾਰੀਆਂ ਮੈਸੇਜ ਕਰਦੀਆਂ, ਕਹਿੰਦੀਆਂ ਇਹਨੂੰ ਜੂਸ ਨਾ ਪਿਲਾਇਆ ਕਰੋ, ਆ ਕੁੜੀ ਬਿਮਾਰ ਕਰ ਦੇਣੀ ਤੁਸੀਂ। ਇਹਦਾ ਸਾਡੇ ਆਏ ਤੇ ਉਦਘਾਟਨ ਹੋਇਆ ਤਾ ਜੀ ਲਿਫਟ ਦਾ।
ਆ ਆਪਾਂ ਪਹਿਲਾਂ ਚੜ ਗਏ ਤੇ ਤੂੰ ਰਾਤ ਨੂੰ ਬਾਅਦ।
ਆ ਬੁਲਬੁਲ, ਹਾਂ ਅਸੀਂ ਪਹਿਲਾਂ ਉੱਪਰ ਆ ਗਏ ਤੇ ਇਹਦੇ 'ਚ
ਇੱਥੇ ਖੜ, ਇੱਥੇ ਖੜ।
ਇਹਦੇ ਕੋਲ ਨਹੀਂ ਪੁੱਤ, ਇਹਦੇ ਕੋਲ ਨਹੀਂ ਖੜੀ ਤਾਂ ਇਹਦੇ 'ਚ ਹੱਥ ਆ ਜਾਂਦਾ ਹੁੰਦਾ, ਕਹਿਣਾ ਮੰਨ ਲਈਦਾ ਹੁੰਦਾ।
ਬਸ ਐਂ ਨਹੀਂ ਮੰਨਦੀ ਕਿ ਹੁਣ ਛੱਡੇ ਹੋਣੀ ਘਰੇ।
ਹਾਂ
ਉੱਥੇ ਤੇ ਪਾਪਾ ਨੇ ਲੈ ਜਾਣੀ ਹੈ ਪੰਬਰੀ ਤੇ। ਦੇਖਿਆ ਮੈਂ
ਹਾਂ ਚੱਲ ਜਾਊਗੀ
ਮੂੰਹ ਕਿਵੇਂ ਕਰਦੀ ਸੀ ਮੇਰੇ ਤੋਂ, ਚੀਚੀਆਂ ਲੰਦੀ ਸੀ ਇਹ। ਜਿਹੜੀ ਤੁਹਾਡੀ ਲਾਡਲੀ ਸੰਨੀ ਹੈ। ਲੈ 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 ਲੈ।
ਹੌਲੀ ਹੌਲੀ, ਦੇਖ ਕੇ ਅੱਗੇ ਸੜਕ ਚੱਲਦੀ ਹੈ। ਚਲੋ ਫਿਰ ਮੈਂ ਕਹਿੰਦਾ ਸੰਦੀਪ ਤਾਂ ਨੋਟ ਕਰੀ ਆ ਜਿਹੜੇ ਬੈਠੇ ਆ ਇਹ ਜਦ ਆਪਾਂ ਪਹਿਲਾਂ ਡੈਡੀ ਨੂੰ ਲੈ ਕੇ ਆਏ ਤੇ ਜਦ ਵੀ ਇੱਕ ਨਹੀਂ ਬੈਠੇ ਤੇ।
ਹਾਂ, ਇਹ ਨਾ ਵੀ ਇੱਕ ਸਾਥੀ ਹੋਵੇ ਸਾਰਾ ਟੋਲਾ ਆ ਜਾਂਦਾ ਹੈ।
ਹਾਂ ਹਾਂ ਮੈਂ ਜਦ ਵੀ ਤਾਂ
ਇੱਕ ਬਿਮਾਰ ਹੁੰਦਾ ਸਾਰੇ ਹੀ ਆ ਜਾਂਦੇ। ਜਦ ਇਹਨਾਂ ਦੇ ਦੋ ਤਿੰਨ ਬਿਮਾਰ ਤੇ ਤਾਂ ਸਾਰੇ ਆਏ।
ਹਾਂ
ਇਹ ਟਾਈਮ ਨਾ ਮੱਛਰ ਜ਼ਿਆਦਾ ਹੁੰਦਾ, ਮੱਛਰ, ਡੇਂਗੂ ਦੇ ਮਲੇਰੀਆ ਦੇ ਮਰੀਜ਼ ਜ਼ਿਆਦਾ।
ਹਾਂ ਹਾਂ ਗੱਡੀ ਦੀ ਵੀ ਹਾਲਤ ਵਿਚਾਰੇ ਦੀ ਖਸਤਾ ਹੋ ਗਈ, ਅੱਜ ਧੁੱਪ ਨਿਕਲ।
ਥੋੜਾ ਜਿਹਾ ਪਾਣੀ ਮਾਰ ਲਿਓ ਅੱਜ ਘਰੇ।
ਦੇਖਦੇ ਆ ਜਾ ਕੇ ਕਿਆ ਬਣਦਾ ਪ੍ਰੋਗਰਾਮ। ਚਲੋ ਮਿਲਦੇ ਆ ਜੀ ਫਿਰ ਘਰ ਚੱਲ ਕੇ ਤੁਹਾਨੂੰ।
ਪਹੁੰਚ ਗਏ ਜੀ ਘਰ, ਛਕ ਲਏ ਪਰੌਂਠੇ। ਤੇ ਆਹ ਜਿਹੜੀਆਂ ਫੋਟੋਆਂ ਮੈਨੂੰ ਸੰਦੀਪ ਨੇ ਕੱਢ ਕੇ ਫੜਾਈ ਆ ਮੈਨੂੰ, ਮੈਂ ਥੋੜ੍ਹਾ ਥੋੜ੍ਹੀ ਦੇਰ ਦਸ ਮਿੰਟ ਮੈਂ ਉਸ ਟਾਈਮ ਲਾ ਲਿਆ ਤਾਂ ਮਹਾਂ ਵੀ ਆਹ ਤਾਂ ਡੈਡੀ ਆ ਸਾਈਡ ਪਰ, ਬਾਕੀ ਮੇਰੀ ਪਛਾਣ 'ਚ ਨਹੀਂ ਆਏ ਹੈਗੇ।
ਆ ਮੈਂ ਆ ਜੀ।
ਔਰ ਨੀਲੀ ਨੀਲੀ ਉਹਦੇ ਵਾਲੀ।
ਨੀਲੇ ਕੱਪੜੇ ਵਾਲੀ ਆ। ਮੇਰਾ ਚਾਚਾ ਜੀ ਦੀ।
ਤੂੰ ਤਾਂ ਸਾਡੀ ਬਲਜਿੰਦਰ, ਤੂੰ ਤਾਂ ਸਾਡੀ ਬਲਜਿੰਦਰ ਵਰਗੀ ਹੋ ਜਾਵਾਂ।
ਬਲਜਿੰਦਰ ਦੀਦੀ ਨਾਲ ਵੀ ਬਹੁਤ ਪਤਲੀ ਸੀ ਮੈਂ, ਹੁਣ ਪਤਾ ਮੈਂ ਕਿਹੋ ਜਿਹੀ ਹਾਂ ਜੀ।
ਹੁਣ ਆਪਣੀ ਮੰਮੀ ਵਰਗੀ ਹੋ ਗਈ।
ਸੇਮ ਕਾਪੀ ਡਿੱਟੋ।
ਇਹ ਫੋ ਇਹ ਫੋਟੋਆਂ ਕਾ ਕਿਹੜੇ ਸੰਨ ਦੀਆਂ ਹੈ, ਕੁਛ ਆਈਡੀਆ?
ਇਹ ਹੈਗੀ ਆ ਫੋਟੋ ਦੋ ਹਜ਼ਾਰ ਗਿਆਰਾਂ ਦੀ।
ਦੋ ਹਜ਼ਾਰ ਗਿਆਰਾਂ ਚ ਜਦ ਤਾਂ ਮੈਂ ਵੀ ਇਹੋ ਜਿਹੀ ਦੱਸ ਲਿਆ ਮਜ਼ਾ,
ਇਹ ਤੋਂ ਵੀ ਪਤਲੀ ਸੀ ਮੈਂ।
ਜਦ ਤਾਂ ਮੈਂ
ਭਾਜੀ ਤੁਸੀਂ ਵੀ ਦਿਖਾਓ ਆਪਣੀ ਫੋਟੋ।
ਤੁਸੀਂ ਹਜਾ ਮਨਪ੍ਰੀਤ ਦੀ ਐਲਬਮ ਬਣੀ, ਮਨਪ੍ਰੀਤ ਦੀ
ਮੈਂ ਵੀ ਆਪਣੀ ਫੋਟੋ ਲਾ ਦੂੰਗਾ ਨਾਲ।
ਹਾਂ,
ਐਲਬਮ ਬਣੀ ਤੁਸੀਂ ਦੇਖੀ ਹੋਣੀ, ਉਹਦੇ ਵਿੱਚ ਤਾਂ ਮੈਂ ਐ ਹਿੱਲਦੀ ਤੀ ਐ।
ਹਾਂ। ਅੱਛਾ।
ਆ ਹੁਣੇ ਬਸ ਫਲਾਤੀ।
ਮਾਲਾ ਲਿਆ ਮੈਂ।
ਚੱਲ ਵੈਸੇ ਮਾਂ ਪਰ ਵੀ ਤਾਂ ਜਾਣਾ ਚਾਹੀਦਾ ਕਿਸੇ ਨੂੰ।
ਹਾਂ।
ਮੇਰੀ ਔਰ ਮੇਰੀ ਮੰਮੀ ਦੀ ਇੱਕ ਕਾਪੀ ਹੈ, ਜੇ ਮੈਂ ਤਿਆਰ ਹੋ ਕੇ ਇਦਾਂ ਦਾ ਹੀ ਸੂਟ ਪਾਵਾਂ।
ਹਾਂ ਹਾਂ, ਨਾ ਨਾ, ਇੱਕ ਨਹੀਂ ਹੈ ਸਰਿੰਦਰ ਤੇਰਾ।
ਪਹਿਲਾਂ ਮੈਂ ਆਹ ਵਾਲੀ ਫੋਟੋ ਆ ਤਾਂ ਪੰਦਰਾਂ ਦਿਨ ਪਹਿਲਾਂ ਖਿੱਚੀ ਐ। ਇਹ ਜੀ ਆਹ ਫੋਟੋ ਕਹਿੰਦੀ ਤੀ ਬੜੀ ਕਰਾਉਣ ਨੂੰ, ਕਹਿੰਦੇ ਇਹ ਵੀ ਇਹ ਬਹੁਤ ਪੁਰਾਣੀ ਫੋਟੋ ਆ।
ਇਹਦਾ ਤਾਂ ਨੈਗੇਟਿਵ ਹੋਵੇ ਫੇਰ ਹੋ ਜਾਂਦਾ, ਜਦ ਤਾਂ ਨੈਗੇਟਿਵ ਹੁੰਦੇ ਤੇ।
ਹਾਂ।
ਹਾਂ, ਜਦ ਨੈਗੇਟਿਵ ਹੁੰਦੇ ਤੇ ਜਦ ਚੱਲ ਜਾਂਦਾ ਤਾਂ ਕੰਮ।
ਨਹੀਂ ਹੈ ਹੀ ਇੰਨੀ ਸੋਹਣੀ ਤੀ ਉਹ।
ਹੂੰ ਓਹੋ, ਮੈਂ ਕਿਹੜੇ ਕਹਿੰਦਾ ਵੀ ਉਹ ਨੈਗੇਟਿਵ, ਕਹਿਣ ਦਾ ਭਾਵ ਇੱਕ ਇੰਨੀ ਕੁ ਰੀਲ ਜੀ ਹੁੰਦੀ ਸੀ, ਉਹਦੇ ਵਿੱਚ ਹੁੰਦੀ ਸੀ ਫੋਟੋ, ਰਹਿ ਜਾਂਦੀ ਹੁੰਦੀ ਸੀ, ਉਹਨੂੰ ਜਦ ਮਰਜ਼ੀ ਧੋ ਕੇ ਕਢਾ ਲਓ ਪ੍ਰਿੰਟ।
ਹਾਂ, ਪਰ ਉਹ
ਹਾਂ
ਹਾਂ ਭਾਜੀ, ਪਹਿਲਾਂ ਚੱਲਦੇ ਤੇ।
ਦੇਖ ਲੈ ਕੋਈ ਝੂਰੀ ਨਹੀਂ ਤੀ ਜਾਤਾਂ
ਹਾਂ, ਕਿਆ ਨਹੀਂ ਤੀ ਚੁਰੜੀ, ਚੁਰੜੀ ਹੁੰਦਾ ਚੁਰੜੀ,
ਵੀ ਕੋਈ ਆਹ ਨਹੀਂ ਤੀਆਂ ਝੂਰੀਆਂ। ਆ ਝੂਰੀਆਂ ਹੁੰਦੀਆਂ ਵੀ ਝੁਰਲੀ ਝੁਰਲੀ ਕੀ ਹੁੰਦਾ? ਝੂਰੀਆਂ ਹੁੰਦੀਆਂ ਆ, ਝੂਰੀਆਂ ਹੁੰਦੀਆਂ।
ਚੁਰੜੀ ਚੁਰੜੀ ਚੁਰੜੀ। ਹਾਂ,
ਫਿਰ ਤੂੰ ਝੁਰਲੀ ਕੀ ਕਹੀ ਜਾਂਦੇ ਆ?
ਚੁਰੜੀ ਹੁੰਦਾ ਚੁਰੜੀ।
ਅਰੇ ਇਹਦੇ ਵਿੱਚ ਜ਼ਿਆਦਾ ਸਿਆਣੀ ਲੱਗਦੀ ਹੈ।
ਚਲੋ ਉਮਰ ਦੇ ਮੁਤਾਬਕ ਤਾਂ ਫਿਰ ਸਿਆਣੀ ਹੋਣਾ ਤਾਂ।
ਹੁਣ ਅੱਠ ਤਰੀਕ ਤੋਂ ਪੰਦਰਾਂ ਦਿਨ ਦੀ ਬਾਅਦ ਦੀ ਲਾ ਲਓ, ਉਦਣ ਦੀ ਫੋਟੋ ਹੈ।
ਹੂੰ ਚੱਲ ਕੋਈ ਨਹੀਂ।
ਇਹਦੇ ਵਿੱਚ ਮੇਰੇ ਨਾਲ ਵੀ ਤਿੱਕ।
ਹੂੰ
ਹੂੰ ਹੈ ਜੀ।
ਕਿੱਥੇ ਫੋਟੋਆਂ ਬ- ਬਹੁਤ ਯਾਦਗਾਰ ਆ, ਮੇਰੀਆਂ ਵੀ ਫੋਟੋਆਂ ਬਹੁਤ ਪਈਆਂ, ਐਲਬਮਾਂ ਬਣਾਈ ਵੀ ਸੀ।
ਡੈਡੀ ਨੂੰ ਦਿਖਾਣੇ ਵਾਲੀ ਫੋਟੋ ਆ ਇਹ।
ਜਦ ਜਦ ਸਮਾਂ ਹੈ ਜਦ ਤਾਂ ਨਾ ਵੀ ਜਦ ਕੈਮਰਾ ਬਾਈ ਨੇ ਆਪਣੀ ਲਿਆਉਂਦਾ ਤਾਂ ਇੱਕ ਛੋਟਾ ਜਿਹਾ।
ਆ ਮੇਰੀ ਦਿੱਲੀ ਵਾਲੀ ਭਾਬੀ ਆ, ਆ ਚਾਚਾ ਜੀ ਆ। ਇਹਦੀ ਇਹ ਨਹੀਂ ਹੈਗੇ।
ਚੱਲ ਕੋਈ ਨਹੀਂ, ਵੀ ਜਦ ਬਹੁਤ ਨੈਗੇਟਿਵ ਪਏ ਤਾਂ ਸਾਡੇ ਕੋਲ ਵੀ ਐਲਬਮਾਂ ਵੀ ਛੋਟੀ ਛੋਟੀਆਂ ਜਿਹੀਆਂ ਬਣਾ ਕੇ ਰੱਖੀਆਂ ਮੈਂ, ਬੋਬੀ ਦੇ ਜਨਮ ਦਿਨ ਦੀਆਂ, ਜੈਸਮੀਨ ਦੇ ਜਨਮ ਦਿਨ ਦੀਆਂ, ਪਾਪਾ ਜੀ ਦੇ ਰਿਟਾਇਰਮੈਂਟ ਦੀਆਂ, ਉਹ ਸਾਰੀਆਂ ਇੱਕ ਨਹੀਂ ਪਈਆਂ।
ਹੁਣ ਤਾਂ ਸੌਖਾ ਕੰਮ ਹੈ, ਪੈਨ ਡਰਾਈਵ ਚ ਸਭ ਕੁਝ।
ਹਾਂ।
ਹੁਣ ਨਾ ਗਲੂਕੋਸਾਂ ਫਲਾ ਦਿੰਦੇ ਆ।
ਹੂੰ
ਨਾਲੇ ਨਿਆਣੇ ਬਾਅਦ ਤੋਂ ਬਾਅਦ ਤਾਂ ਬੰਦਾ ਉਂਝੋ ਚੇਂਜ ਹੋ ਜਾਂਦਾ ਸਰੀਰ।
ਹਾਂ, ਚੱਲ ਕੋਈ ਨਹੀਂ। ਸੁਰਿੰਦਰ ਨੇ ਪਰੌਂਠੇ ਬਹੁਤ ਸਵਾਦ ਬਣਾਏ ਬਈ।
ਵਾਕਈ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬੁਲਾਉਣਾ ਹੀ ਭੁੱਲ ਗਈ ਸੀ।
ਅਹ, ਇੱਧਰ ਮੁੱਦੇ।
ਭੁੱਲ ਗਈ, ਤੈਨੂੰ ਮੈਂ ਬੁਲਾਈ।
ਨਹੀਂ, ਹੁਣ ਤੂੰ ਦਵਾਈ ਲੈਣੀ ਆ?
ਹਾਂ, ਮੈਂ ਦਵਾਈ ਲੈਣੀ ਆ।
ਮੈਂ ਸਤਿ ਸ੍ਰੀ ਅਕਾਲ ਬੁਲਾ ਕੇ ਆਈ ਆ।
ਹੂੰ।
ਬੁਲਾਤੀ ਤਾਂ।
ਦੱਸੋ ਜੀ।
ਬੁਲਾ ਕੇ ਆਈ ਉੱਥੇ, ਵੀਡੀਓ ਸ਼ੁਰੂ ਹੋਈ ਵੀ ਸਾਡੀ ਹਸਪੀਟਲ 'ਚ।
ਅੱਛਾ। ਹਮ,
ਉੱਥੇ ਤੇ ਫਿਰ ਅਸੀਂ ਕਹਿ ਕੇ ਤੁਰੇ ਹੋਏ ਆ ਵੀ ਭਾਈ ਅਸੀਂ ਅੱਜ ਘਰ ਨਹਾਉਣ ਚੱਲਿਆ। ਉੱਥੇ ਨਹਾਉਣ ਦੀ ਵਿਵਸਥਾ ਥੋੜ੍ਹੀ ਜਿਹੀ ਹੈਗੀ ਆ, ਉਹ ਆ, ਉਹ ਗਰਮ ਜਿਹਾ ਪਾਣੀ ਹੈ।
ਹਾਂਜੀ ਦਵਾ।
ਕੁਛ ਬਾਥਰੂਮਾਂ ਦੇ ਵਿੱਚ ਫਰਨੈਲ ਜਿਹੀ ਦੀ ਮੁਸਕ ਜਿਹੀ ਆਈ ਜਾਂਦੀ, ਉਹਦੇ ਲੋੜ।
ਮੈਂ ਕਹਿੰਦੀ ਆ ਅੱਜ ਕਿੰਨੀ ਤਰੀਕ ਆ?
ਅੱਜ ਤਰੀਕ ਪਤਾ ਨਹੀਂ ਕਿੰਨੀ ਹੁਣ ਮੈਨੂੰ, ਛੱਬੀ ਹੋਣੀ ਆ।
ਛੱਬੀ। ਅੱਜੇ ਦੇ ਦਿਨ ਮੰਮੀ ਅਸੀਂ ਫੁੱਲ ਪਾ ਕੇ ਤੇ ਮੈਂ ਡੈਡੀ।
ਹਾਂ, ਦਰਸ਼ਨ ਇਹ ਗੱਡੀ 'ਚ ਗਏ ਤੇ।
ਹਾਂ ਹਾਂ।
ਦੇਖੋ, ਪਹਿਲਾਂ ਅਸੀਂ ਚੰਡੀਗੜ੍ਹ ਗਏ, ਠੀਕ ਹੈ, ਉੱਥੇ ਤੇ ਮੰਮੀ ਦੇ ਫੁੱਲ ਲਏ, ਫੇਰ ਪੀਜੀਆਈ ਚ ਗਏ, ਉੱਥੇ ਤਾਂ ਅਸੀਂ ਸਰਟੀਫਿਕੇਟ ਲਿਆ, ਜਿਹੜਾ ਡੈਥ ਸਰਟੀਫਿਕੇਟ ਹੁੰਦਾ।
ਹੂੰ ਹੂੰ ਹਾਂ। ਹਾਂ
ਉਹ ਤੋਂ ਬਾਅਦ ਫਿਰ ਅਸੀਂ ਉੱਥੇ ਗਏ ਮਨੀਕਰਨ ਸਾਹਿਬ, ਇੱਥੇ ਕੀਰਤਪੁਰ ਸਾਹਿਬ।
ਹਾਂ, ਕੀਰਤਪੁਰ ਸਾਹਿਬ, ਮਨੀਕਰਨ। ਮੈਂ
ਉੱਥੇ ਡੈਡੀ ਦੇ ਬਾਹਰ ਨਾ ਬਾਹਰ ਬਾਥਰੂਮ ਨਹੀਂ ਸੀ ਆਉਂਦਾ, ਡੈਡੀ ਦੇ ਪਿੱਛੇ ਜਮਾ ਹੋਣ ਲੱਗ ਗਿਆ ਸੀ ਪਾਣੀ।
ਉਹ ਟੈਨਸ਼ਨਾਂ ਜਦ ਪੈਂਦੀਆਂ ਨਾ, ਬਿਪਤਾ ਪੈਂਦੀ ਆ।
ਉਹ ਤੋਂ ਬਾਅਦ ਜਦੇ ਦੂਏ ਦਿਨ ਅਸੀਂ ਖੰਨੇ ਨੂੰ ਲੈ ਗਏ, ਜਦੇ ਬੱਸ ਦਾਖਲ ਹੋ ਗਿਆ ਪੰਦਰਾਂ ਦਿਨ ਲਈ।
ਚੱਲ ਕੋਈ ਨਹੀਂ,
ਮੁਸੀਬਤਾਂ ਤਾਂ ਬਹੁਤ ਝੱਲੀਆਂ, ਪਰ ਫੇਰ ਨਹੀਂ ਸੁਧਰਦਾ।
ਚੱਲ ਕੋਈ ਨਹੀਂ, ਇਹ ਹੁਣ ਸਿਆਣਾ ਸਰੀਰ ਇੱਕ ਨਹੀਂ ਚੱਲਦਾ ਹੁੰਦਾ।
ਤੁਸੀਂ ਯਾਦ ਰੀਤ ਰਵਾਈ ਹੈ।
ਰੀਤ ਫੋਨ ਨਹੀਂ ਛੱਡਦੀ, ਮੈਂ ਰੋਣੀ ਉਹਦੀ ਫਿਰ। ਚੱਲ ਦੇਖੀ ਚੱਲ ਆਪਣੇ ਆਪ ਨੂੰ ਵੀ ਮੈਂ ਇਹੋ ਜਿਹੀ
ਮੈਂ ਕਿੰਨੀ ਸਲਿਮ ਸੀ।
ਹਾਂ
ਭਾਜੀ, ਹੁਣ ਤੁਸੀਂ ਆਪਣੀ ਫੋਟੋ ਐਡ ਕਰਕੇ ਪਾਇਓ ਵਿੱਚ।
ਆ ਲੈ ਐ ਬੜਾ ਹੈ ਵੀ
ਹਾਂ
ਦੇਖਣਾ।
ਭਾਜੀ ਇਹ ਤੋਂ ਵੀ ਜ਼ਿਆਦਾ ਸਲਿਮ ਹੈ।
ਚਲੋ ਕੋਈ ਨਹੀਂ, ਉਹ ਵੀ ਪਾ ਦੇਣੀ ਮੈਂ। ਜਦ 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 ਸਮਾਂ ਕੁਛ ਹੋਰ ਤਾਂ ਹੁਣ ਸਮਾਂ ਕੁਛ ਹੋਰ ਆ।
ਸਮਾਂ ਸਮਾਂ ਸਮਰੱਥ।
ਹਾਂ ਹਾਂ, ਉਹੀ ਅਰਜਨ ਦੀ ਤੀਰ, ਉਹੀ ਅਰਜਨ ਦੀ ਅੱਖ, ਇੱਕਣਾ ਇੱਕਣਾ ਇੱਕਣੀ ਆ, ਸਮਾਂ ਸਮਾਂ ਸਮਰੱਥ।
ਇੰਨਾ ਨੀ ਮੈਨੂੰ ਆਉਂਦਾ।
ਜੇ ਡੈਡੀ ਹੁੰਦਾ।
ਹਾਂ, ਡੈਡੀ ਦੇਖ ਲਾ ਤੂੰ, ਜੱਟ ਜਦ ਜੱਟ ਜੋਸ਼ ਚ ਦਾ ਹੁਣ ਜੱਟ
ਹੂੰ ਹੂੰ ਡੈਡੀ ਨੂੰ ਦਿਖਾਉਣਾ ਜਾ ਕੇ ਮੈਂ ਫੋਟੋ ਵੀ, ਆ ਦੇਖੀ ਤਾਂ ਕੌਣ ਆ ਬੰਦਾ।
ਸੱਤਾ ਵਿੱਚ ਪਾ ਲਾ। ਨਾ ਵੈਸੇ ਮੰਮੀ ਦੀ ਰਹਿਣ ਦਿੰਦੇ, ਫਿਰ ਡੈਡੀ ਨਾਲ ਮਨ ਭਰ ਲੈ।
ਚੱਲ।
ਚਲ ਮੈਂ ਉਹ ਪਰਸ 'ਚ ਫੋਟੋਆਂ ਪਾ ਲਈਆਂ।
ਹਾਂ ਇਹ
ਮੈਂ ਸੁਰਿੰਦਰ ਨੂੰ ਉਹੀ ਪੁੱਛਦੀ ਸੀ ਵੀ ਹੁਣ ਤੇਰੀ ਦਵਾਈ ਚੱਲਦੀ?
ਹਾਂ
ਹਾਂ, ਮੇਰੀ ਦਵਾਈ ਚੱਲਦੀ ਹੈ ਦੀਦੀ, ਮੈਂ ਇੱਥੇ ਦੇ ਲੈਂਦੀ ਹਸਪੀਟਲ ਤੇ। ਘੱਟੋ ਘੱਟ ਪੰਦਰਾਂ ਦਿਨ ਹੋ ਗਏ। ਉਹ ਕਹਿੰਦੇ ਥੋੜੀ ਲੰਬੀ ਦਵਾਈ ਖਾਣੀ ਪਊਗੀ, ਫਰਕ ਪੈ ਜਾਊਗਾ।
ਚੀਜ਼ਾਂ ਵੀ ਇੱਕੋ ਲੱਤ ਸਾਰੀਆਂ
ਹਾਂ,
ਹੂੰ ਹੂੰ।
ਵੱਧਦੀਆਂ।
ਜਦ ਪ- ਸਰੀਰ ਭਾਰਾ ਹੋ ਜਾਂਦਾ ਫਿਰ ਇੱਕ ਨਹੀਂ ਹੁੰਦਾ ਹੁੰਦਾ।
ਉਹ ਵੀ ਨਾ ਤੂੰ ਨਾ ਉਹ ਪੀਆ ਕਰ, ਲਸਣ ਖਾਇਆ ਕਰ ਸਵੇਰੇ ਨਿਰਨੇ ਕਾਲਜ।
ਹਾਂ ਹਾਂ
ਮੈਨੂੰ ਕਿਸੇ ਨੇ ਦੱਸਿਆ ਬਈ ਨਾ ਆਹ ਆਲੂ ਬੁਖਾਰੇ,
ਹਾਂ
ਇਹ ਵੀ ਫਿਰ
ਇਮਲੀ ਇਹਨੂੰ, ਹਾਂ ਬਈ ਇਹ ਨਾਲ ਉਹ ਕਰ
ਹਾਂ, ਲੀਵਰ ਵਾਸਤੇ, ਲੀਵਰ ਵਾਸਤੇ ਸਹੀ ਹੁੰਦਾ।
ਰਾਤ ਨੂੰ ਭਿਓ ਕੇ। ਲੀਵਰ ਵੀ ਫੈਟੀ ਹੈ ਨਾ ਇਹਦਾ।
ਲੀਵਰ ਥੋੜਾ ਜਿਹਾ ਪ੍ਰੋਬਲਮ ਹੈਗੀ ਆ, ਲੀਵਰ 'ਚ ਵੀ ਆਈ ਆ।
ਹਾਂ ਹਾਂ
ਤਲੀ ਹੋਈ ਚੀਜ਼ ਨਾ ਖਾਈ।
ਹੂੰ
ਰਿਪੋਰਟਾਂ ਤਾਂ ਮੈਂ ਕਰਾ ਲਈਆਂ ਤੀਆਂ।
ਹੂੰ।
ਜ਼ਰੂਰੀ ਆ, ਪਤਾ ਕਿਆ ਹੈ, ਇਹ ਉਮਰ ਦੇ ਵਿੱਚ ਜੇ ਸਰੀਰ ਸੰਭਾਲ ਲੂੰਗਾ ਤਾਂ ਗਾਹਾਂ ਜਾ ਕੇ ਸਹੀ ਰਹੂੰਗੇ, ਜੇ ਇਹ ਉਮਰ 'ਚ ਸਰੀਰ ਨਾ ਸੰਭਾਲਿਆ ਤਾਂ ਬੁਢਾਪਾ ਰੁਲ ਜਾਣਾ।
ਹਾਂਜੀ।
ਤੇਰੇ ਭਾਜੀ ਨੇ ਵੀ ਤਾਂ ਬਾ ਵਿੱਚ ਨੂੰ ਹੁਣ ਖੂਨ ਗਾੜਾ ਹੋ ਗਿਆ ਤਾਂ ਲਸਣ
ਹਾਂ
ਖੂਨ ਵੀ ਖੂਨ ਵੀ ਗਾੜਾ ਹੈ ਮੇਰੇ।
ਖਾਂਦੇ ਰਹੇ ਆ ਇਹ। ਹਾਂ, ਮੈਨੂੰ ਪਤਾ, ਮੈਂ ਦੱਸਿਆ ਪਿੰਦਰ ਨੇ।
ਹੂੰ।
ਹੂੰ ਚਲੋ ਕੋਈ ਨਹੀਂ।
ਹੋਰ ਡੈਡੀ ਠੀਕ ਹੈ ਭਾਜੀ?
ਡੈਡੀ ਬੁੱਗੇ ਤੇਰਾ ਠੀਕ ਹੈ, ਡੈਡੀ ਨਾ ਥੋੜ੍ਹਾ ਜਿਹਾ ਖੂਨ ਘੱਟ ਆ, ਖੂਨ ਦੇਖਦੇ ਵੀ ਹੁਣ ਕਦ ਚੜਾਉਂਦਾ ਡਾਕਟਰ ਕਦ ਨਹੀਂ।
ਹਾਂਜੀ। ਫਿਰ ਡਾਕਟਰਾਂ ਨੇ ਕਿਹਾ ਕਿਹਾ ਹੁਣ?
ਡਾਕਟਰ ਅੱਜ ਸਵੇਰੇ ਆਇਆ ਤਾਂ ਉਹ ਚੱਲ ਗਿਆ ਚੰਡੀਗੜ੍ਹ ਨੂੰ, ਕਹਿੰਦਾ ਮੈਂ ਦੱਸਦਾ, ਹੁਣ ਜਾ ਕੇ ਪਤਾ ਕਰਾਂਗੇ ਵੀ ਕਿਆ ਕਰਨਾ ਕਿਆ ਨਹੀਂ।
ਹਾਂਜੀ।
ਨਹੀਂ, ਉਹਨਾਂ ਨੇ ਜਾਣੀ ਕਿ ਫੋਨ ਕਰ ਦੇਣਾ ਡਾਕਟਰ ਨੂੰ, ਦੱਸ ਦੇਣਾ।
ਹਾਂ ਹਾਂ, ਬਾਕੀ ਚੱਲ ਫਿਰ ਚੱਲੀਏ, ਚੱਲ ਵਾਹਿਗੁਰੂ ਕੰਮ।
ਚਲੋ ਜੀ, ਚਲੋ ਚਲੋ।
ਆਪ ਨਹਾਉਣ ਤੋਂ ਪਹਿਲਾਂ ਗੱਡੀ ਨਾਲ ਆਈ ਜੀ ਪਹਿਲਾਂ ਮੈਂ ਮੈਂ ਵੀ ਇਹਦਾ ਕਰਾਂ ਥੋੜ੍ਹਾ ਜਿਹਾ ਸਫਾਇਆ ਦਾ।
ਇਹ ਰੋਟੀ ਹੈ ਜੀ ਦੀਦੀ ਡੈਡੀ
ਤੇ ਇੱਕ
ਹਾਂ ਹਾਂ, ਰੱਖ ਦੇ ਮੂਹਰੇ ਰੱਖ।
ਦੀ।
ਹਾਂ, ਪਰੌਂਠੇ ਤਾਂ ਨਹੀਂ, ਪ੍ਰਸਾਦੇ ਹੀ ਸਿੰਪਲ।
ਨਹੀਂ ਜੀ, ਸਿੰਪਲ ਰੋਟੀ।
ਹਾਂ, ਤੇ ਉਹ ਉਹ ਨਾ ਮੇਰੀ ਲੋ- ਲੋਰ ਚੱਕ ਲਾ, ਆਪਾਂ ਨੇ ਖਮਾਣੋਂ ਤਾਂ ਜਾਣੀ ਆ, ਉਹ ਉਹਨਾਂ ਨੂੰ ਮੈਂ ਦੇ ਕੇ ਜਾਣੀ ਆ ਇਹ।
ਤੁਸੀਂ ਹੁਣ ਆਹ ਲੋਰ ਨਹੀਂ ਸੀ ਪਾਈ?
ਨਹੀਂ, ਇਹ ਇਹ ਵੀ ਯਾਰ ਬਸ ਮੈਂ ਪਾਉਣੀ ਓ ਨਹੀਂ ਹੈਗੀ, ਭਾਰੀ ਆ ਥੋੜ੍ਹੀ ਜਿਹੀ ਉਹ ਲੋਰ।
ਕਿਉਂ?
ਆਹ ਮੋੜਨੀ ਉਹਨਾਂ ਨੂੰ, ਡੇਢ ਮਹੀਨਾ ਨਹੀਂ ਹੋਇਆ ਜੇ ਲੈ ਕੇ ਗਏ ਨੂੰ ਮੈਨੂੰ, ਹਾਲਾਤ ਖਸਤਾ ਹੋ ਗਏ ਉਹਦੇ।
ਆਹਾ।
ਇਹ ਸਬਜ਼ੀਆਂ ਦਾ ਤੇਰੀ ਸਬਜ਼ੀਆਂ ਠੀਕ ਹੋਣੀ ਆ, ਫਰਿੱਜ 'ਚ ਪਈ ਤੀ ਮਿਕਸ ਵੈਜ, ਤੂੰ ਵਰਤ ਲਈ ਜੇ ਖਾਣੀ ਖਾ ਲਈ।
ਠੀਕ ਹੋਊਗੀ।
ਹਾਂ ਠੀਕ ਆ, ਇਹ ਦੇਖ ਲੈ ਖੋਲ ਕੇ, ਤੈਨੂੰ ਆਪੇ ਮੁਸਕ ਤੇ ਹੀ ਪਤਾ ਲੱਗਣਾ। ਸਾਰੀ ਰਾਤ ਫਰਿੱਜ 'ਚ ਪਈ ਰਹੀ, ਹੁਣੇ ਹੁਣੇ ਹੋਈ ਆ, ਸ਼ਾਮ ਨੂੰ ਤੇਰਾ ਸਰ ਜਾਣਾ ਇਹਦੇ ਨਾਲ ਲੰਗਰ ਦਾ।
ਮੈਂ ਕੱਢ ਲੂੰਗੀ।
ਚਲੋ ਠੀਕ ਆ ਜੀ, ਹੁਣ ਤੁਹਾਨੂੰ ਗਾਹਾਂ ਜਾ ਕੇ ਮਿਲਾਂਗੇ। ਚੱਲੀਏ ਪੁੱਤ? ਤਾਂ ਅੱਜ ਸਤਿ ਸ੍ਰੀ ਅਕਾਲ ਬੁਲਾਈ ਨਹੀਂ ਹੈਗੀ। ਪਹਿਲਾਂ ਇੱਧਰ ਨੂੰ ਦੋਵੇਂ ਹੱਥ ਜੋੜ ਕੇ ਬੁਲਾਈ ਦੀ ਹੁੰਦੀ ਆ। ਮੈਂ ਨਹੀਂ ਬੁਲਾਉਣੀ। ਚਲੋ ਠੀਕ ਹੈ ਜੀ, ਪਹੁੰਚ ਗਿਆ ਜੀ ਪ੍ਰਸਾਦਾ ਲੈ ਕੇ। ਬੱਲੇ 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 ਬੱਲੇ, ਕਿੰਨਾ ਘੀ ਪਾਇਆ ਵਾ ਸੱਚਾ। ਉਹ ਸਬਜ਼ੀ ਸੁੱਕੀ ਆ, ਉਹਦੇ ਕਰਕੇ ਤੇਲ ਚੋ ਗਿਆ ਉਹਦਾ ਬਾਹਰ।
ਹਾਂਜੀ,
ਆਲੂ ਲਓ।
ਦਹੀਂ ਲਿਆਉਂਦੇ
ਇਹ ਆਲੂ ਮੰਗਦੀ ਹੈ ਰੀਤ।
ਦੰਨੀ ਆ।
ਹੈਂ, ਦਹੀਂ ਖਾਧਾ ਜਾਂਦਾ, ਇਹ ਦਹੀਂ ਮਿਲਦੇ ਵੀ ਦਹੀਂ ਕੇ ਰੋਟੀ ਖਾ ਲਓ।
ਲੋ, ਵਾਹਿਗੁਰੂ ਸਤਨਾਮ। ਦੇ ਦੇ ਆਲੂ ਬਣਾ ਕੇ ਭੂਕ ਨਾਲ। ਬਾਅਦ ਚ ਹੋਰ ਵੀ ਹੈਗੇ ਪੁੱਤ ਸਬਜ਼ੀ, ਤੂੰ ਪਹਿਲਾਂ ਇੰਨੀ ਕੁ ਤਾਂ ਖਾ ਲੈ, ਨਾਨੂ ਨੂੰ ਤਾਂ ਖਾ ਲੈਣ ਦੇ।
ਮੈਂ ਤਾਂ ਕਿਹਾ ਦਹੀਂ ਲਿਆਉਣਾ ਜੇ ਰੋਟੀ ਖਾਧੀ।
ਡੈਡੀ ਐਂ ਕਹੀਦਾ ਨਹੀਂ ਹੁੰਦਾ, ਜੇ ਤਾਂ ਤੇਰੇ ਕੋਲ ਫੋਨ ਨਹੀਂ, ਤੂੰ ਸਾਨੂੰ ਉਰੇ ਤਾਂ ਕਹਿ ਕੇ ਤੋਰ ਦਿੰਦਾ ਵੀ ਦਹੀਂ ਲੈ ਕੇ ਆਓ, ਫੇਰ ਤਾਂ ਅਸੀਂ ਲੈ ਆਉਂਦੇ।
ਦਿੱਤਾ ਹੀ
ਹੈ ਦਿੱਤਾ ਨਹੀਂ ਦਾ ਮਤਲਬ ਕਿਆ?
ਨਾ, ਉਹਨੇ ਸਬਜ਼ੀ ਆ ਰੋਟੀ ਦੇਤੀ, ਦਹੀਂ ਮੈਂ ਵੀ ਨਹੀਂ ਕਿਹਾ।
ਬਸ ਗੱਲ ਤਾਂ ਤੁਸੀਂ ਕਹੋਗੇ ਤਾਂ ਹੈ।
ਟਾਈਮ ਨਹੀਂ ਕੋਈ ਖਾਧਾ ਹੋਣਾ।
ਦਹੀਂ ਅਸੀਂ ਤਾਂ ਵੀ ਪਰੌਂਠਿਆਂ ਨਾਲ ਦਹੀਂ ਖਾਧਾ ਹੈ, ਤੇਰੇ ਵਾਸਤੇ ਪਰੌਂਠੇ ਅਸੀਂ ਤਾਂ ਨਹੀਂ ਲੈ ਕੇ ਆਏ, ਤੈਨੂੰ ਪਚਣੇ ਨਹੀਂ ਹੈਗੇ।
ਹੂੰ ਹੂੰ
ਫਿਰ ਬਾਅਦ 'ਚ ਤਾਂ ਕਹਿਣਾ ਮੈਨੂੰ ਡਕਾਰ ਪੁੱਠੇ ਸਿੱਧੇ ਆਉਂਦੇ, ਮੈਨੂੰ ਆਇਆ ਹੁੰਦਾ, ਮੈਨੂੰ ਆਇਆ ਹੁੰਦਾ। ਫਿਰ ਉਹਦੇ ਨਾਲ ਤਾਂ ਫਾਇਦਾ ਆਹੀ ਰੋਟੀ ਪਚ ਜਾਵੇ ਜਿਹੜੀ ਖਾਣੀ ਹੈ।
ਸਿੰਪਲ ਰੋਟੀ ਵਰਗੀ ਰੀਸ ਨਹੀਂ। ਪਾਣੀ ਦੀ ਬੋਤਲ ਫਰਿੱਜ ਚੋਂ ਕੱਢ ਦੋ ਠੰਡਾ। ਉਹ ਗਲਾਸ ਦੋ ਮੰਮੀ ਨੂੰ।
ਵਾਹ ਜੀ, ਅਜੇ ਉਹ ਕੌਫੀ ਦਾ ਡੱਬਾ ਪਈ ਹੈ ਤੇਰੀ ਨੈਸ ਕੈਫੇ ਫੜ,
ਉਹ ਦਵਾਈ ਪਾਣੀ ਬੰਦ ਉਹਨੇ ਤੇ
ਸਿੰਪਲ ਹੈ ਪੀਣਾ।
ਮਿਕਸ ਕਰ ਦੇ ਇਹ ਵੀ। ਰੀਤ ਹਟ, ਇਹਨੇ ਸੁਣ ਲਿਆ ਹੁਣ ਬਸ ਫਰਿੱਜ ਖੋਲ੍ਹਣ ਲੱਗ ਗਈ ਆ ਕੇ। ਆਹ ਰੋਟੀ ਖਾ ਲਾ ਚੱਲ ਤੂੰ।
ਹਾਂ।
ਜੂਸ ਦੇਖਿਆ ਉੱਥੇ, ਖੰਘ ਖੰਘ ਬੁਰਾ ਹਾਲ ਹੋਇਆ ਵਾ, ਤਾਂ ਦੇਖ ਲਿਆ ਜੂਸ।
ਉਹਨੇ ਵਿਆਹੇ ਚਲੀ ਗਈ ਸੀ ਤਾਂ।
ਚੱਪਾ ਰੋਟੀ ਖਿਲਾਉਣੀ ਹੈ।
ਡੈਡੀ ਜਦ ਰੋਟੀ ਖਾਂਦੇ ਹੁੰਦੇ ਨਾ ਸਿਆਣਿਆਂ ਦੀ ਕਾ ਪਤਾ ਇੱਕ ਗੱਲ ਮੈਂ ਸੋਚ ਮੇਰੇ ਦਿਮਾਗ 'ਚ ਪਤਾ।
ਇਹ ਖਾਜੋ ਸਿਆਣਿਆਂ ਦੇ ਕੀ ਸਾਡੇ ਤੇ ਆਹੀ ਚੀਜ਼ਾਂ ਲਾਗੂ ਹੁੰਦੀਆਂ ਸੀ।
ਅੱਛਾ।
ਨਾਲ ਨੀ ਨਾ ਗੱਲ ਕਰ ਸਕਦੇ ਪੇਸ਼ੈਂਟ ਨਾਲ।
ਮੇਰੀ ਗੱਲ ਉਹ ਤਾਂ ਚੱਲ ਡੈਡੀ ਦੀ ਜਿਹੜੀ ਦੁਬਾਰਾ ਅਸੀਂ ਬਲੱਡ ਦੀ ਰਿਪੋਰਟ ਮੰਗ ਭੇਜੀ ਸੀ ਜੀ, ਉਹ ਮੈਨੂੰ ਲੱਗਦਾ ਬਣ ਕੇ ਆ ਗਈ ਦੁਬਾਰਾ। ਮੇਰੇ ਇੱਕ ਦਿਮਾਗ 'ਚ ਗੱਲ ਆ ਰਹੀ ਸੀ, ਡੈਡੀ ਜਿੰਗਣਾ ਹੁਣ ਸੰਦੀਪ ਤੈਨੂੰ ਆ ਲੱਗੀ ਵੀ ਪਿਆਰ ਨਾਲ ਪ੍ਰਸਾਦਾ ਖਿਲਾਉਣ, ਕਿਸੇ ਟਾਈਮ ਤੂੰ ਵੀ ਬੁਰਕੀਆਂ ਪਾਉਂਦਾ ਹੋਣਾ ਛੋਟੀ ਜਿਹੀ ਹੁੰਦੀ ਦੇਖਣਾ ਤੇ ਪਾਈ ਆ।
ਲੈ ਸਾਡੇ ਕਹਿੰਦਾ ਮੂੰਹ ਬੰਦ ਕਰਕੇ ਰੋਟੀ ਖਾਓ, ਪਰ ਮੈਂ ਤਾਂ ਖਾਂਦੀ ਸ਼ੁਰੂ ਤੋਂ ਡੈਡੀ ਨਾਲ ਹੀ ਸੀ।
ਹਾਂ, ਇਹ ਤਾਂ ਕਹਿੰਦੇ ਇੱਕ ਹੱਥ ਦੇ ਇੱਕ ਹੱਥ ਲੈ, ਜਿਹੋ ਜਿਹਾ ਅਸੀਂ ਨਿਆਣਿਆਂ ਨਾਲ ਕਰੂੰਗੇ ਉਹੋ ਜਿਹਾ ਸਿਆਣਾ ਹੋ ਕੇ ਸਿਆਣੇ ਹੋ ਕੇ ਭੁਗਤ ਲੂੰਗੇ।
ਲੈ ਕਿੱਥੇ ਅਸੀਂ ਊਂ ਤਾਂ ਨਹੀਂ ਮੈਂ ਸਰਦਾ ਕੁਝ ਵੀ ਨਹੀਂ।
ਹਾਂ।
ਸਾਡੇ ਨਾਲ ਤਾਂ ਬਹੁਤ ਸਖਤਾਈ ਸੀ ਸਾਡੇ ਤੇ ਤਾਂ, ਅਸੀਂ ਤਾਂ ਨੀ ਡੈਡੀ ਤੇ ਕੋਈ ਸਖਤਾਈ ਕਰੀ।
ਨਾ ਨਾ, ਮੈਂ ਉਹ ਉਹ ਗੱਲ ਕਰਦਾ ਵੀ ਇੱਕ ਨਾ ਛੋਟੇ ਜਿਹੇ ਹੁੰਦੇ ਹੁਣ ਰੀਤ ਨੂੰ ਮੈਂ ਰੋ
ਜਾਣੀ ਕਿ ਥੋੜੇ ਜਿਹੇ ਹੁੰਦੇ ਆ, ਕੰਮ ਮੇਰੇ ਕੋਲ ਸਿੱਖੇ।
ਹਾਂ।
ਆ ਮੇਰਾ ਗੁਰੂ ਆ ਇਹ।
ਨਾ ਨਾ, ਠੀਕ ਆ।
ਪਾਪਾ ਤੁਸੀਂ ਉੱਧਰ ਦੇਖ ਲਓ।
ਕਿਆ?
ਪਰਸ 'ਚ ਨਾ ਮੇਰੇ ਫੋਟੋ ਪਈ ਹੈ ਡੈਡੀ ਦੀ।
ਮੈਂ ਦੇਖ ਲਈ ਫੋਟੋ ਤਾਂ ਦੇ- ਬ- ਦੇ- ਡੈਡੀ ਨੂੰ ਦਿਖਾ ਦੂੰਗੇ।
ਡੈਡੀ ਨੂੰ।
ਪਾਣੀ ਦੇ ਦੇ।
ਹਾਂ ਹਾਂ।
ਆਹੀ ਬੱਤਾਂ ਦਾ ਤਾਂ ਪੰਗਾ ਸਾਰਾ।
ਇਹ ਮੈਂ ਇਹ ਹੈ ਮੈਨੂੰ ਵੀ ਹੁੰਦਾ।
ਹਾਂ, ਕਿ ਮੌਸਮ ਇਹੋ ਜਿਹਾ।
ਇਹ ਮੌਸਮ ਇਹੋ ਜਿਹਾ ਹੈ। ਚਲ ਸੋਡੀਅਮ ਵੀ ਘਟਿਆ ਹੋਊਗਾ, ਐ ਨਹੀਂ ਮੈਂ ਕਹਿੰਦੀ।
ਚੱਲ। ਥੱਲੇ ਵੀ ਇੱਕ ਬੇਬੇ ਆਈ ਵੀ ਸੋਡੀਅਮ ਘੱਟ ਆ, ਉਹ ਵੀ ਕਹਿੰਦਾ ਬਈ ਬਾਈ ਕਹਿੰਦਾ ਵੀ ਐਕਣੀ ਉਹਨੂੰ ਬੱਤ ਜੇ ਆਉਂਦੇ ਤੇ ਕਹਿੰਦਾ ਬਸ ਰੋਟੀ ਖਾਣ ਲੱਗੇ ਨੂੰ।
ਹਾਂ,
ਕਹਿੰਦਾ ਅਸੀਂ ਟੈਸਟ ਕਰਾਇਆ, ਸੋਡੀਅਮ ਘੱਟ ਆ ਪਤਾ ਉਹਦਾ।
ਠੀਕ ਹੈ।
ਸੋਡੀਅਮ ਘੱਟ ਕਹਿੰਦਾ ਫਿਰ ਹੁਣ ਫਰਕ ਪੈ ਗਿਆ ਪਹਿਲਾਂ ਨਾਲ ਤੇ ਵੀ ਹੁਣ ਜਿਹੜੀ ਊਂ ਘੱਟ ਕੇ ਸਵੇਰ ਟਾਈਮ ਇੱਕ ਵਾਰ ਆਉਂਦਾ, ਉਹ ਤੋਂ ਬਾਅਦ ਸਾਰੀ ਦਿਹਾੜੀ ਠੀਕ ਹੀ ਰਹਿੰਦੀ ਹੈ।
ਚੱਪਲਾਂ ਪਾ।
ਜਾਂ ਇੱਕ ਹੋਰ ਪੀਲੇ ਬਸ ਤੂੰ ਖਾਏਗਾ?
ਨਾ ਰਹਿੰਦੀ ਇੱਕ ਰੋਟੀ।
ਹੁਣ ਡੈਡੀ ਨੇ ਕਿੰਨੀ ਕੁ ਖਾ ਲਈ ਰੋਟੀ?
ਡੇਢ ਰੋਟੀ।
ਡੇਢ ਖਾ ਲਈ, ਅੱਧੀ ਤਾਂ ਰੀਤ ਨੂੰ ਦੇਤੀ ਤੀ ਪਹਿਲੀ ਚੋਂ।
ਫਿਰ ਡੇਢ ਹੀ ਹੋਈ, ਉਹ ਅੱਧੀ ਹੋਈ ਆ ਇੱਕ ਹੋਈ।
ਆ ਤਾਂ ਹੁਣੇ ਹੱਥ ਲੱਗ ਗਿਆ ਖੜੇ ਕਰਨ ਡੈਡੀ।
ਨਹੀਂ ਖਾਊਗਾ, ਦੰਨੀ ਆ।
ਪਿਆਰ ਨਾਲ ਬਸ ਸਹਿੰਦਾ ਸਹਿੰਦਾ ਖਾ ਲਾ।
ਓਹੋ।
ਡੈਡੀ ਦੀ ਰੋਟੀ ਦਾ ਹਿਸਾਬ ਨਹੀਂ ਹੈਗਾ।
ਆਲੂ ਦੇ ਰੋਟੀ ਦੇ, ਆਲੂ ਦੇ ਰੋਟੀ ਦੇ।
ਘਰ ਇਹ ਕੁਛ ਵੀ ਨਹੀਂ ਖਾ ਕੇ ਰਾਜੀ ਜੀ। ਉੱਥੇ ਤਾਂ ਨਾ ਇਹ ਦਹੀਂ ਜਾਂ ਪੀ ਕੇ ਆ ਗਈ, ਪਰੌਂਠਾ ਵੀ ਨਹੀਂ ਖਾਧਾ।
ਹੂੰ।
ਉਰੇ ਹੁਣ ਦੇਖ ਕੇ ਇਹਨੇ ਚਾਹ ਵੀ ਮੰਗੀ ਜਾਣੀ ਵੀ ਚਾਹ ਵੀ ਪਿਲਾਓ ਮੈਨੂੰ। ਹੁਣ ਡੈਡੀ ਨੂੰ ਰੋਟੀ ਖਾਂਦੀ ਦੇਖ ਲੈ, ਹੁਣ ਮੈਨੂੰ ਰੋਟੀ ਵੀ ਰੋਟੀ ਵੀ ਖਾਣੀ ਹੈ ਮੈਂ।
ਜਾਂ ਬਣਾ ਕੇ ਚਾਹ ਲੈ ਕੇ ਆਓ।
ਇੱਧਰ ਲੈ।
ਕਿਆ ਕਹਿੰਦੇ?
ਚਾਹ ਦਾ ਕੱਪ ਬਣਾ ਕੇ ਲਿਆਓ।
ਆਹ ਬਣਾ ਕੇ ਗਲਾਸ ਚਾਹ ਪਾ ਲਿਓ।
ਹੁਣ ਨਹੀਂ ਰੋਟੀ ਪਰ ਨੂੰ ਚਾਹ ਨਹੀਂ ਅਟਕ ਕੇ, ਉਹਨੇ ਤਾਂ ਤੇਜ਼ਾਬ ਬਣਾਉਣਾ ਅੰਦਰ ਜਾ ਕੇ ਚਾਹ ਨਾਲ।
ਤੁਹਾਨੂੰ ਨਹੀਂ ਪਤਾ, ਇਹ ਰੋਟੀ ਹਾਜ਼ਮ ਕਰਦੀ ਹੈ ਚਾਹ।
ਹਾਂ। ਉਹ ਲੱਤ ਤੇਰੀ ਤੇਰੀ ਹਾਜ਼ਮ ਹੁੰਦੀ ਨਹੀਂ, ਡੈਡੀ ਦੀ ਨਹੀਂ ਹਾਜ਼ਮ ਹੋਣੀ।
ਤੁਸੀਂ ਪੀਂਦੇ ਨਹੀਂ ਨਾ।
ਡੈਡੀ ਦੇ ਤਾਂ ਤੇਜ਼ਾਬ ਬਣਾਉਣਾ ਉਹਨੇ ਬੈਠਾ ਉਹ। ਪਹਿਲਾਂ ਰੋਟੀ ਹਾਜ਼ਮ ਹੋਊਗੀ। ਟਾਈਮ ਹੋ ਗਏ ਵੱਜ ਗਏ ਬਾਰਾਂ, ਤਿੰਨ ਵਜੇ ਲਈ ਚਾਹ ਤੁਹਾਡੇ ਕੋਲ ਸਰਦਾਰ ਜੀ ਹਾਜ਼ਰ ਹੋ ਜੂਗੀ, ਟੈਨਸ਼ਨ ਨਹੀਂ ਲੈਣੀ। ਸਾਢੇ ਦਸ ਵਾਲੀ ਦਾ ਟਾਈਮ ਲੰਘ ਲਿਆ।
ਇਹ ਤਾਂ ਜ਼ਿਆਦਾ ਹੀ ਸਖਤਾਈ ਲਾਗੂ ਕਰਦੇ ਆ ਆਪਣੇ ਤੇ।
ਨਹੀਂ ਨਹੀਂ, ਜਿਹੜੀ ਗੱਲ ਸਹੀ ਆ ਸਹੀ ਆ।
ਰੋਟੀ ਖਾ ਜਾਣਾ।
ਹਾਂ, ਰੋਟੀ ਤਾਂ ਹੀ ਹਾਜ਼ਮ ਹੋਣੀ ਆ। ਹੁਣ ਬਸ ਆ ਲਾ ਕੇ ਜੀ ਬੋਤਲ ਜੀ, ਹੁਣ ਡੈਡੀ ਨੇ ਇਹਨੂੰ ਦੇਖੀ ਜਾਣਾ ਬੈਠੇ ਨੇ ਵੀ ਇਹ ਕਦ ਖਤਮ ਹੁੰਦੀ ਹੈ, ਕਦ ਖਤਮ ਹੁੰਦੀ ਹੈ। ਇਹ ਕਹਿੰਦਾ ਤਬਕਾ ਇੰਨੀ ਕੁ ਸਲੋ ਸਪੀਡ ਨਾਲ ਚੜਾਉਣਾ ਪੈਂਦਾ ਹੈ, ਆ ਗਿਰਦਾ ਹੌਲੀ ਹੌਲੀ ਤਬਕਾ।
ਮੈਨੂੰ ਤਾਂ ਇੱਕ ਤਾਂ ਐਂ ਲੱਗ ਗਿਆ ਬਸ ਹੁਣ ਤਾਂ।
ਆ ਮੁਰਕੀ ਦਾ ਖਾ ਲਾ ਹੁਣ ਇੱਕ। ਆ ਰਹਿ ਗਈ ਇੱਕ ਮੁਰਕੀ।
ਸਾਡਾ ਲੱਡੂ ਆ ਸਾਡਾ ਤੂੰ। ਹਾਂ, ਜੇ ਸਾਡਾ ਲੱਡੂ ਰੋਟੀ ਪਾਣੀ ਖਾਊਗਾ ਤਾਂ ਕਾਇਮ ਹੋਊਗਾ।
ਅੜ ਗਈ।
ਨੀਚੇ।
ਮਿਰਚ ਰਹਿਣ ਦੇ।
ਚਲੋ ਠੀਕ ਹੈ ਜੀ, ਦੇਖਦੇ ਹਾਂ ਕਿਆ ਬਣਦਾ ਫਿਰ ਪ੍ਰੋਗਰਾਮ ਅਗਲਾ।
ਦੰਨੀ।
ਮੈਂ ਵਿੱਚ ਦੇ ਦੇਖ ਕੇ ਸੋਚ ਗਿਆ।